ਕਿਉਂਕਿ ਅਸੀਂ ਵੇਖਦੇ ਹਾਂ ਕਿ ਇੱਥੇ ਹਜੇ ਵੀ ਜਿਹੜੇ ਆ ਦਰਖਤਾਂ ਨੂੰ ਲੋਕੀ ਵੱਢ ਰਹੇ ਨੇ, ਹਜੇ ਵੀ ਆਪਾਂ ਵੇਖ ਰਹੇ ਹਾਂ ਕੂੜੇ ਡੰਪ ਲੱਗੇ ਹੋਏ ਨੇ, ਹਜੇ ਵੀ ਆਪਾਂ ਵੇਖ ਰਹੇ ਹਾਂ ਕਿ ਜਿਹੜਾ ਹੁਣੇ ਲਾਸਟ ਟਾਈਮ ਜਿਹੜਾ ਆ ਕਿ ਕੀ ਟੈਂਪਰੇਚਰ ਕਿੰਨਾ ਹਾਈ ਚੱਲ ਗਿਆ ਸੀਗਾ। ਤੇ ਤੁਹਾਡੀ ਕੀ ਉਪਲਬਧੀਆਂ ਰਹੀਆਂ ਨੇ ਇਹਦੇ ਵਿੱਚ?
ਭਾਈ ਸਾਹਿਬ, ਇਹ ਬੜੀ ਲੰਬੀ ਲੜਾਈ ਹੈ, ਇਹ ਇੱਕ ਦਿਨ ਜਾਂ ਇੱਕ ਮਹੀਨੇ ਜਾਂ ਇੱਕ ਸਾਲ ਦੀ ਨਹੀਂ ਹੈ।
ਤੁਸੀਂ ਹੁਣੇ ਕਿਹਾ ਆ ਕਿ ਪੰਜਾਬ ਦਾ ਪਾਣੀ ਕੋਕਾ ਕੋਲਾ ਵਰਗਾ ਆ ਰਿਹਾ, ਤੇ ਲੋਕੀ ਆਰਓ ਨਾ ਲਗਾਣ ਤੇ ਫਿਰ ਕੀ ਕਰਨ? ਉਸ ਨੌਜਵਾਨ ਪੀੜ੍ਹੀ ਨੂੰ ਕਹਿ ਰਹੇ ਹੋ ਜਿਸ ਘਰ ਦੇ ਵਿੱਚ ਅੱਜ ਦੇ ਟਾਈਮ 'ਚ ਜੇਕਰ ਪਿੱਪਲ ਦਾ ਪੇੜ ਵਹਿ ਗਲਤੀ ਨਾਲ ਲੱਗ ਜਾਵੇ ਤਾਂ ਉਹ ਪੁੱਟ ਕੇ ਬਾਹਰ ਸੁੱਟਦੀ ਆ, ਤੇ ਤੁਸੀਂ ਕਹਿੰਦੇ ਹੋ ਕਿ ਗੇਟ ਤੇ ਆਪਾਂ ਪੌਦੇ ਲਗਾਈਏ।
ਇਹੀ ਪੀੜ੍ਹੀ ਹੈ ਜਿਹੜੀ ਅੱਜ ਸਕੈਨ ਕਰਾ ਰਹੀ ਹੈ, ਇਹੀ ਪੀੜ੍ਹੀ ਹੈ ਜਿਹੜੀ ਆਈਏਐਸ ਦੇ ਚੱਕਰ 'ਚ ਫਸੀ ਹੋਈ ਹੈ, ਇਹੀ ਪੀੜ੍ਹੀ ਹੈ ਜਿਹਨੂੰ ਕਿਤੇ ਨਾ ਕਿਤੇ ਕੈਂਸਰ ਦੀ ਦਿੱਕਤ ਹੈ। ਸਾਲ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਬੜਾ ਹੀ ਵਧੀਆ ਸਕੂਲ ਰਾਮ ਆਸ਼ਰਮ ਸਕੂਲ ਦੇ ਵਿੱਚ ਅਸੀਂ ਇੱਕ ਵਰਕ ਵਰਕਸ਼ਾਪ ਲਗਾਈ ਸੀ ਸਾਰੇ ਦਿਨ ਦੀ, ਜਿਹਦੇ ਵਿੱਚ ਅੰਮ੍ਰਿਤਸਰ ਦੇ ਬਿਲੋਂਗਿੰਗ ਜਿੰਨੇ ਵੀ ਸਕੂਲ ਕਾਲਜਸ ਸੀ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਟੀਚਰਸ ਦੀ ਵਰਕਸ਼ਾਪ ਸੀ ਆਪਣੇ ਕਿ ਆਪਾਂ ਆਪਣੇ ਕੈਂਪਸ ਨੂੰ ਕਿੱਦਾਂ ਗ੍ਰੀਨ ਕੈਂਪਸ ਬਣਾ ਸਕਦੇ ਹਾਂ।
ਹੂੰ ਹੂੰ
ਏਸੀ ਦੇ ਵਿੱਚੋਂ ਵੀ ਵੇਸਟ ਪਾਣੀ ਨਿਕਲਦਾ ਹੈ ਬਹੁਤ, ਔਰ ਆਰਓ ਦੇ ਵਿੱਚੋਂ ਇੱਕ ਗਲਾਸ ਜਗ੍ਹਾ ਤਿੰਨ ਗਲਾਸ ਨਿਕਲਦੇ ਹੈ।
ਨਿਕਲਦਾ ਬਿਲਕੁਲ,
ਕੀ ਆਪਾਂ ਉਸ ਵੇਸਟ ਪਾਣੀ ਨੂੰ ਯੂਜ਼ ਨਹੀਂ ਕਰ ਸਕਦੇ? ਕਰੋਨਾ ਦੇ ਵਿੱਚ ਆਕਸੀਜਨ ਸਿਲੰਡਰਾਂ ਦੀ ਲੜਾਈ ਪੈ ਗਈ ਸੀ, ਠੀਕ ਹੈ ਜੀ।
ਬਿਲਕੁਲ।
ਤੋ ਇਹ ਤਾਂ ਪਹਿਲਾਂ ਸੋਚ ਇਹ ਬਦਲਣੀ ਪੜੇਗੀ ਕਿ ਕਿੱਥੇ ਜਾ ਕੇ ਨਹੀਂ ਲਗਾਉਣਾ, ਅਸੀਂ ਆਪਣੇ ਘਰ ਲਗਾਉਣਾ ਹੈ, ਅਸੀਂ ਆਪਣੇ ਘਰ ਦੇ ਗੇਟ ਤੇ ਪੌਦਾ ਲਗਾਉਣਾ ਹੈ।
ਇਹਦੇ ਕੀ ਕੋਈ ਰਿਜ਼ਲਟ ਵੀ ਕੱਢੇ ਆ ਕਿ ਬਸ ਗੱਲਾਂ 'ਚ ਹੀ ਨੇ? ਸਤਿ ਸ੍ਰੀ ਅਕਾਲ, ਨਮਸਕਾਰ। ਅੱਜ ਅਸੀਂ ਮੌਜੂਦ ਹਾਂ ਇੱਕ ਇਹੋ ਅਜਿਹੇ ਗੈਸਟ ਨਾਲ ਜਿਹੜੇ ਕਿ ਪੰਜਾਬ ਨੂੰ ਹਰਾ ਭਰਾ ਬਣਾਉਣ ਵਾਸਤੇ ਇੱਕ ਮੁਹਿੰਮ ਠਾਣੀ ਆ। ਸਾਡੇ ਵਿੱਚ ਮੌਜੂਦ ਨੇ ਡਾਕਟਰ ਰਾਜੀਵ, ਜੋ ਕਿ ਗੱਲਬਾਤ ਸਾਡੇ ਨਾਲ ਅੱਜ ਦੇ ਪੋਡਕਾਸਟ ਵਿੱਚ ਕਰਨਗੇ ਕਿ ਕਿਵੇਂ ਇਹ ਪੰਜਾਬ ਨੂੰ ਹਰਾ ਭਰਾ ਬਣਾਉਣ ਦਾ ਇੱਕ ਅਜਿਹਾ ਬੀੜਾ ਉਠਾਇਆ ਆ, ਮੁਹਿੰਮ ਚੱਕੀ ਹੈ ਇਹਨਾਂ ਨੇ। ਤੇ ਸਭ ਤੋਂ ਪਹਿਲਾਂ ਸਵਾਗਤ ਹੈ ਰਾਜੀਵ ਜੀ ਤੁਹਾਡਾ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਹਰਾਵਲ ਹਰਿਆਵਲ ਨਮਸਕਾਰ ਜੀ।
ਠੀਕ ਹੈ, ਤੇ ਰਾਜੀਵ ਜੀ ਥੋੜਾ ਜਿਹਾ ਤੁਸੀਂ ਆਪਣੇ ਬਾਰੇ ਦੱਸੋ ਕਿ ਕਿਸ ਤਰੀਕੇ ਨਾਲ ਤੁਸੀਂ ਹਰਿਆਵਲ ਨਾਲ ਜੁੜੇ ਹੋ, ਹਰਿਆਵਲ ਪੰਜਾਬ ਹੈ ਕੀ ਆ, ਉਸ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਥੋੜਾ ਜਿਹਾ ਦੱਸੋ।
ਮੇਰਾ ਨਾਮ ਜੀ ਡਾਕਟਰ ਰਾਜੀਵ ਹੈ ਔਰ ਮੈਂ ਪ੍ਰੋਫੈਸਰ ਹਾਂ ਖਾਲਸਾ ਕਾਲਜ ਅੰਮ੍ਰਿਤਸਰ ਦੇ ਵਿੱਚ, ਤੇ ਹਰਿਆਵਲ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੀ ਮੈਨੂੰ ਪ੍ਰਮੁੱਖ ਦੀ ਜ਼ਿੰਮੇਵਾਰੀ ਹੈ। ਸਾਡਾ ਜਿਹੜਾ ਹਰਿਆਵਲ ਪੰਜਾਬ ਹੈ, ਇਹ ਇੱਕ ਤਰ੍ਹਾਂ ਦੀ ਮੂਵਮੈਂਟ ਹੈ ਜਿਹੜੀ ਕਿ ਜਿਹਦੇ ਵਿੱਚ ਕਿ ਅਸੀਂ ਆਪਣੇ ਪੂਰੇ ਸਮਾਜ ਨੂੰ ਨਾਲ ਲੈ ਕੇ ਚੱਲਦੇ ਹਾਂ ਤਾਂ ਕਿ ਸਾਡਾ ਜਿਹੜਾ ਪੰਜਾਬ ਹੈ ਉਹ ਫਿਰ ਇੱਕ ਵਾਰੀ ਖੂਬਸੂਰਤ ਤੇ ਸਵਰਗ ਵਰਗਾ ਬਣ ਜਾਏ।
ਠੀਕ ਹੈ, ਹੂੰ ਠੀਕ ਹੈ। ਤੇ ਰਾਜੀਵ ਜੀ, ਜਿਵੇਂ ਕਿ ਤੁਸੀਂ ਆਲਰੇਡੀ ਪ੍ਰੋਫੈਸਰ ਹੈਗੇ ਹੋ, ਤੇ ਪ੍ਰੋਫੈਸਰੀ ਦੇ ਨਾਲ ਨਾਲ ਜਿਹੜਾ ਹੈਗਾ ਇਹੋ ਜਿਹਾ ਕੀ ਦਿਮਾਗ 'ਚ ਤੁਹਾਡੇ ਆਇਆ ਕਿ ਆਪਾਂ ਹਰਿਆਵਲ ਨਾਲ ਜੁੜ ਕੇ ਪੰਜਾਬ ਨੂੰ ਹਰਾ ਭਰਾ ਬਣਾਉਣਾ ਆ, ਕੀ ਕਾਰਨ ਸੀਗਾ ਤੇ ਇਹ ਕਿੱਥੋਂ ਤੁਸੀਂ ਸਟਾਰਟ ਕੀਤਾ ਇਹ ਚੀਜ਼?
ਦੇਖੋ ਜੀ, ਇਹ ਤੇ ਆਪਣਾ ਪ੍ਰੋਫੈਸ਼ਨ ਹੈ ਇੱਕ ਪ੍ਰੋਫੈਸਰ ਦਾ ਮੇਰੇ ਦਾ, ਪਰ ਇਹਦੇ ਨਾਲ ਨਾਲ ਮੈਂ ਇੱਕ ਸਾਇੰਸ ਟੀਚਰ ਹਾਂ।
ਫਾਰਮੇਸੀ ਦਾ ਪ੍ਰੋਫੈਸਰ ਹਾਂ ਤੇ ਅ- ਅੱਜ ਦੀ ਡੇਟ ਦੇ ਵਿੱਚ ਤੁਸੀਂ ਕਿਸੇ ਨੂੰ ਵੀ, ਆਪਾਂ ਜੇ ਆਪਣੇ ਪੰਜਾਬ ਦੇ ਜਨਸੰਖਿਆ ਨੂੰ ਖੜਾ ਕਰਨਾ ਸ਼ੁਰੂ ਕਰ ਦਈਏ ਤਾਂ ਹਰ ਤੀਜੇ ਜਾਂ ਚੌਥੇ ਬੰਦੇ ਨੂੰ ਕੈਂਸਰ ਦੀ ਦਿੱਕਤ ਹੈ ਔਰ ਇਹ ਕੈਂਸਰ ਦਾ ਜਿਹੜਾ ਮੁੱਖ ਕਾਰਨ ਹੈ, ਉਹ ਸਾਡਾ ਪਰਿਆਵਰਨ ਹੈ, ਕਿਉਂਕਿ ਅਸੀਂ ਲੋਕ ਪਰਿਆਵਰਨ ਨੂੰ ਦੇ ਨਾਲ ਖੇਡ ਰਹੇ ਹਾਂ, ਕੁਦਰਤ ਦੇ ਨਾਲ ਖੇਡ ਰਹੇ ਹਾਂ।
ਹੂੰ ਹੂੰ ਬਿਲਕੁਲ ਹੂੰ
ਜਿੰਨੀ ਦੇਰ ਤੱਕ ਅਸੀਂ ਇਸ ਕੁਦਰਤ ਨਾਲ ਖੇਡਣਾ ਬੰਦ ਨਹੀਂ ਕਰਾਂਗੇ, ਉਨੀ ਦੇਰ ਤੱਕ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਛੁਟਕਾਰਾ ਨਹੀਂ ਦਿਲਾ ਸਕਦੇ।
ਤੇ ਕੀ ਇਹ ਹਰਿਆਵਲ ਹੀ ਇੱਕ ਜਰੀਆ ਹੈ ਇਹਨੂੰ ਮ- ਮਤਲਬ ਕਿ ਮੁਕਤ ਕਰਨ ਦਾ, ਕਿ ਕੋਈ ਹੋਰ ਵੀ ਤਰੀਕੇ ਨਾਲ ਵੀ ਹੋ ਸਕਦਾ?
ਨਹੀਂ, ਦੇਖੋ ਜੀ, ਹਰਿਆਵਲ ਪੰਜਾਬ ਬਹੁਤ ਸਾਰੇ ਸਿਸਟਮ ਦੇ ਉੱਤੇ ਕੰਮ ਕਰਦਾ ਹੈ। ਅਸੀਂ ਹਰਿਆਵਲ ਦੇ ਤੇ ਕੰਮ ਕਰਦੇ ਹਾਂ, ਪੇੜ ਪੌਦੇ ਲਗਾਉਣ ਦੇ ਤੇ ਕੰਮ ਕਰਦੇ ਹਾਂ, ਉਹਦੇ ਨਾਲ ਨਾਲ ਪਾਣੀ ਬਚਾਉਣਾ ਤੇ ਕੂੜਾ ਪ੍ਰਬੰਧਨ, ਜਿਹੜਾ ਸਭ ਤੋਂ ਮੇਨ ਅੱਜ ਦੀ ਡੇਟ ਦੇ ਵਿੱਚ।
ਹੂੰ
ਦੇਖੋ ਜੀ, ਅੰਮ੍ਰਿਤਸਰ ਸ਼ਹਿਰ ਇੱਕ ਪਵਿੱਤਰ ਨਗਰੀ ਹੈ, ਗੁਰੂ ਨਗਰੀ ਹੈ, ਲੇਕਿਨ ਇੱਥੇ ਜਦੋਂ ਤੁਸੀਂ ਵੇਖੋਗੇ ਕੂੜੇ ਦੇ ਡੰਪ, ਤਾਂ ਕਿੰਨੇ ਕਿੰਨੇ ਵੱਡੇ ਪਹਾੜ ਬਣੇ ਪਏ ਨੇ ਕੂੜੇ ਦੇ।
ਹੂੰ ਹੂੰ
ਉਹ ਜਿਹੜੇ ਕੂੜੇ ਦੇ ਪਹਾੜ, ਜੇ ਅਸੀਂ ਸੋਚੀਏ ਕਿ ਜਿੱਦਾਂ ਮੈਂ ਯੂਨੀਵਰਸਿਟੀ ਦੇ ਨਜ਼ਦੀਕ ਰਹਿੰਦਾ ਵਾਂ, ਕੋਈ ਮਜੀਠਾ ਰੋਡ ਤੇ ਰਹਿੰਦਾ ਵਾ, ਤੇ ਪਹਾੜ ਤੇ ਜੀ ਇੱਕ ਬੰਨੇ ਨੁੱਕਰ ਤੇ ਲੱਗੇ ਨੇ, ਉਹ ਜਿਹੜੇ ਪਹਾੜ ਨੇ ਕੂੜੇ ਦੇ, ਉਹਨਾਂ ਦੇ ਵਿੱਚੋਂ ਗੰਦਗੀ ਲੀਚ ਹੋ ਕੇ ਉਹ ਨੀਚੇ ਧਰਤੀ 'ਚ ਜਾ ਰਹੀ ਹੈ ਔਰ ਉਸ ਧਰਤੀ ਦੇ ਨਾਲ ਸਾਡੇ ਉੱਤੇ ਜਿਹੜਾ ਪਾਣੀ ਹੈ, ਉਹਦੇ 'ਚ ਮਿਕਸ ਹੋ ਰਹੀ ਹੈ।
ਹੂੰ ਰਾਜੀਵ ਜੀ, ਇਹ ਜਿਹੜਾ ਹਰਿਆਵਲ ਅਭਿਆਨ ਹੈ, ਇਹਦੀ ਸ਼ੁਰੂਆਤ ਕਦੋਂ ਹੋਈ ਸੀ ਵੈਸੇ?
ਇਹ ਜਿਹੜਾ ਹਰਿਆਵਲ ਅਭਿਆਨ ਹੈ ਜੀ, ਇਹਦੀ ਦੋ ਹਜ਼ਾਰ ਉੱਨੀ ਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ ਇਸ ਅਭਿਆਨ ਦੀ ਸ਼ੁਰੂਆਤ ਹੋਈ ਸੀ, ਠੀਕ ਹੈ ਜੀ।
ਹੂੰ
ਇਹ ਬਿਫੋਰ ਕਰੋਨਾ ਹੀ ਸਾਡੀ ਜਿਹੜੀ ਸੰਸਥਾ ਨੇ ਇਸ ਦੇ ਉੱਤੇ ਕੰਮ ਕਰਨਾ ਸ਼ੁਰੂ ਕਰਤਾ ਸੀ ਜੀ।
ਹੂੰ ਹੂੰ
ਤੇ ਕਰੋਨਾ ਦੇ ਦੌਰਾਨ ਤੇ ਕਰੋਨਾ ਤੋਂ ਬਾਅਦ ਵੀ ਸਾਡਾ ਜਿਹੜਾ ਮੇਨ ਮਕਸਦ ਹੈ, ਉਹ ਇਹੀ ਹੈ ਕਿ ਜਿਹੜੀ ਸਾਡੀ ਧਰਤੀ ਹੈ, ਉਹ ਹਰੀ ਭਰੀ ਰਹੇ। ਸਾਡੇ ਜਿਹੜੇ ਜੀਵ ਜੰਤੂ ਨੇ, ਜਿਹੜਾ ਸਾਡਾ ਪੁਰਾਣਾ ਸਾਈਕਲ ਸੀ ਪਸ਼ੂ ਪੰਛੀ ਦਾ, ਤੁਸੀਂ ਅੱਜ ਦੀ ਡੇਟ 'ਚ ਵੇਖੋ, ਤੁਹਾਨੂੰ ਆਪਣੇ ਘਰਾਂ ਦੇ ਨਜ਼ਦੀਕ ਕਦੀ ਵੀ ਕੋਈ ਚਿੜੀਆ ਜਾਂ ਕਾਂ ਨਜ਼ਰ ਨਹੀਂ ਆਉਂਦੇ।
ਹੂੰ ਹੂੰ
ਉਹਦਾ ਮੁੱਖ ਕਾਰਨ ਕੀ ਹੈ? ਇਹੀ ਪਰਿਆਵਰਨ ਜਿਹਨੂੰ ਅਸੀਂ ਗੰਦਾ ਕਰ ਰਹੇ ਹਾਂ, ਉਹੀ ਵ੍ਰਿਕਸ਼ ਜਿਨ੍ਹਾਂ ਨੂੰ ਅਸੀਂ ਕੱਟ ਰਹੇ ਹਾਂ, ਉਹੀ ਕਚਰਾ ਜਿਹਨੂੰ ਅਸੀਂ ਰੀਯੂਜ਼ ਜਾਂ ਰੀਸਾਈਕਲ ਨਹੀਂ ਕਰ ਰਹੇ।
ਤੇ ਰਾਜੀਵ ਜੀ, ਜੇਕਰ ਤੁਸੀਂ ਗੱਲ ਕੀਤੀ ਆ ਕਿ ਇੰਨਾ ਟਾਈਮ ਹੋ ਗਿਆ ਹਰਿਆਵਲ ਪੰਜਾਬ ਨੂੰ ਪੰਜਾਬ ਦੇ ਵਿੱਚ ਕਾਰ ਕਰਦੇ ਹੋਏ ਨੂੰ, ਹੁਣ ਤੱਕ ਕੀ ਤੁਹਾਡੀ ਉਪਲਬਧੀ ਆ? ਕਿਉਂਕਿ ਅਸੀਂ ਵੇਖਦੇ ਆ ਕਿ ਇੱਥੇ ਹਜੇ ਵੀ ਜਿਹੜੇ ਆ ਦਰਖਤਾਂ ਨੂੰ ਲੋਕੀ ਵੱਢ ਰਹੇ ਨੇ, ਹਜੇ ਵੀ ਆਪਾਂ ਵੇਖ ਰਹੇ ਆ ਕੂੜੇ ਡੰਪ ਲੱਗੇ ਹੋਏ ਨੇ, ਹਜੇ ਵੀ ਆਪਾਂ ਵੇਖ ਰਹੇ ਆ ਕਿ ਜਿਹੜਾ ਹੁਣੇ ਲਾਸਟ ਟਾਈਮ ਜਿਹੜਾ ਆ ਕਿ ਕੀ ਟੈਂਪਰੇਚਰ ਕਿੰਨਾ ਹਾਈ ਚੱਲ ਗਿਆ ਸੀਗਾ। ਤੇ ਤੁਹਾਡੀ ਕੀ ਉਪਲਬਧੀਆਂ ਰਹੀਆਂ ਨੇ ਇਹਦੇ ਵਿੱਚ?
ਭਾਈ ਸਾਹਿਬ, ਇਹ ਬੜੀ ਲੰਬੀ ਲੜਾਈ ਹੈ, ਇਹ ਇੱਕ ਦਿਨ ਜਾਂ ਇੱਕ ਮਹੀਨੇ ਜਾਂ ਇੱਕ ਸਾਲ ਦੀ ਨਹੀਂ ਹੈ।
ਹੂੰ
ਇਹ ਜਿੰਨਾ ਪਿਛਲੇ ਚਾਲੀ ਪੰਜਾਹ ਸਾਲ ਤੋਂ, ਦੇਖੋ, ਮੈਂ ਇੱਕ ਸਭ ਤੋਂ ਵੱਡੀ ਇਸ ਚੀਜ਼ 'ਚ ਜਿਹੜਾ ਗਲਤ ਸਿਸਟਮ ਮੰਨਦਾ, ਉਹ ਸੀ ਸਾਡੀ ਹਰੀ ਕ੍ਰਾਂਤੀ।
ਹੂੰ
ਲੋਕ ਬਹੁਤ ਜ਼ਿਆਦਾ ਹਰੀ ਕ੍ਰਾਂਤੀ ਨੂੰ ਮੰਨਦੇ ਨੇ, ਪਰ ਹਰੀ ਕ੍ਰਾਂਤੀ ਦੇ ਨਾਲ ਕੀ ਹੋਇਆ? ਸਾਡੇ ਨੈਚੁਰਲ ਰਿਸੋਰਸ ਖਤਮ ਹੋਏ, ਅਸੀਂ ਧਰਤੀ ਦੀ ਹਿੱਕ ਚੀਰ ਕੇ ਪਾਣੀ ਕੱਢ ਲਿਆ।
ਹੂੰ
ਖੇਤੀ ਦੀ ਫਸਲ ਨੂੰ ਆਪਣੀ ਵਧਾਉਣ ਵਾਸਤੇ ਅਸੀਂ ਪੈਸਟੀਸਾਈਡਸ ਦਾ ਯੂਜ਼ ਕਰਨਾ ਸ਼ੁਰੂ ਕਰਤਾ, ਖਾਦਾਂ ਦਾ ਯੂਜ਼ ਕਰਨਾ, ਔਰ ਐਸੀਆਂ ਖਾਦਾਂ ਜਿਹੜੀਆਂ ਕਿ ਸਾਡੀ ਸਿਹਤ ਨੂੰ ਖਰਾਬ ਕਰ ਰਹੀਆਂ ਨੇ, ਸਾਡੇ ਜਨ ਜੀਵਨ ਨੂੰ ਖਰਾਬ ਕਰ ਰਹੀਆਂ ਨੇ।
ਹੂੰ
ਅੱਜ ਤੁਸੀਂ ਵੇਖੋ, ਹਰ ਸ਼ਹਿਰ 'ਚ ਆਈ ਵੀ ਐਫ ਸੈਂਟਰ ਹੈ, ਲੋਕ ਬੱਚਾ ਪੈਦਾ ਕਰਨ ਦੇ ਵੀ ਲਾਇਕ ਨਹੀਂ ਰਹੇ।
ਹੂੰ ਆ ਗਏ, ਹਾਂ। ਹੂੰ
ਉਹਦਾ ਕਾਰਨ ਕੀ ਹੈ? ਸਾਰੇ ਲੋਕ ਇਸ ਚੀਜ਼ ਨੂੰ ਕਹਿੰਦੇ ਸਾਡੇ ਘਰ ਬੱਚਾ ਆਵੇ, ਸਾਡੀ ਅਸੀਂ ਸਿਹਤ ਸਹੀ ਰਹੇ। ਕਿੱਦਾਂ ਸਹੀ ਰਹੂਗੀ?
ਅੱਛਾ, ਫਰਟੀਲਿਟੀ ਜਿਹੜੀ ਉਹਨਾਂ ਦੀ ਖਤਮ ਹੋਈ ਹੈ ਤਾਂ
ਹਾਂ, ਉਹ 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 'ਚ ਵੀ ਪਰਿਆਵਰਨ ਦਾ ਬਹੁਤ ਵੱਡਾ ਹੱਥ ਹੈ। ਅਸੀਂ ਪਰਿਆਵਰਨ ਨੂੰ ਖਰਾਬ ਕਰ ਰਹੇ ਹਾਂ।
ਅੱਛਾ, ਇਹਦੇ ਪਿੱਛੇ ਕਿਹਦਾ ਕਾਰਨ ਕੀ ਕਿਹਨੂੰ ਮੰਨਦੇ ਹੋ ਕਿ ਪ੍ਰਸ਼ਾਸਨ ਇਹਦੇ ਪਿੱਛੇ ਜ਼ਿੰਮੇਵਾਰ ਹੈ?
ਨਹੀਂ, ਅਸੀਂ ਸਾਰੇ ਲੋਕ ਜ਼ਿੰਮੇਵਾਰ ਹਾਂ।
ਕਿਵੇਂ?
ਅਸੀਂ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਵੇਖੀਏ।
ਜਿਵੇਂ ਕਿ?
ਠੀਕ, ਜਿਵੇਂ ਕਿ ਬਹੁਤ ਸਾਰੀਆਂ, ਸਭ ਤੋਂ ਪਹਿਲਾਂ ਕਿ ਜਿੱਦਾਂ ਮੰਨ ਲਓ ਕਿ ਬਹੁਤ ਜ਼ਿਆਦਾ ਪੈਸਟੀਸਾਈਡਸ ਦਾ ਯੂਜ਼ ਹੋ ਰਿਹਾ ਖੇਤਾਂ ਦੇ ਵਿੱਚ, ਠੀਕ ਹੈ ਨਾ?
ਠੀਕ ਹੈ।
ਪਾਣੀ, ਤੁਸੀਂ ਰਿਪੋਰਟ ਕੱਢ ਕੇ ਵੇਖ ਲਓ ਪੁਰਾਣੀ, ਪੰਜਾਬ ਦੇ ਵਿੱਚ ਹਰ ਸਾਲ ਡੇਢ ਫੁੱਟ ਦੇ ਕਰੀਬ ਪਾਣੀ ਨੀਚੇ ਜਾ ਰਿਹਾ।
ਹੂੰ ਹੂੰ
ਠੀਕ ਹੈ ਜੀ। ਔਰ ਨਿਊਜ਼ ਚੈਨਲ 'ਚ ਤੁਸੀਂ ਨਾਰਮਲੀ ਦੇਖਦੇ ਜੇ ਕਿ ਕੋਕਾ ਕੋਲਾ ਵਾਲਾ ਪਾਣੀ ਬੰਬੀਆਂ ਦੇ ਵਿੱਚੋਂ ਆ ਰਿਹਾ ਹੈ।
ਹੂੰ
ਉਹ ਕੋਕਾ ਕੋਲਾ ਪਾਣੀ ਕੀ ਹੈ? ਉਹ ਹਾਂ, ਕਲਰ ਦਾ ਆ ਰਿਹਾ ਹੈ, ਠੀਕ ਹੈ ਜੀ।
ਮੈਂ ਉਸ ਕਲਰ ਦਾ ਆ ਰਿਹਾ। ਹਾਂ ਹਾਂ।
ਉਹ ਕੀ ਹੈ? ਉਹ ਕੀ ਹੈ? ਉਹ ਗੰਦਗੀ ਹੈ।
ਗੰਦਗੀ ਹੈ, ਹਾਂ।
ਠੀਕ ਹੈ ਜੀ, ਉਹੀ ਸਾਡੇ ਅੰਦਰ ਜਾਂਦੀ ਹੈ।
ਹੂੰ
ਠੀਕ ਹੈ, ਹਵਾ ਸਾਡੀ ਕਿੰਨੀ ਦੂਸ਼ਿਤ ਹੋ ਚੁੱਕੀ ਹੈ, ਏਅਰ ਕੁਆਲਿਟੀ ਇੰਡੈਕਸ ਸਾਡਾ ਕਿੱਥੇ ਪਹੁੰਚ ਜਾਂਦਾ ਹੈ।
ਹੂੰ ਠੀਕ, ਦੇਖੋ, ਕਿਸੇ ਦੇ ਕਿਸੇ ਵੀ ਚੀਜ਼ ਦੇ ਉੱਤੇ ਕੁਐਸਚਨ ਮਾਰਕ ਕਰਨਾ ਬੜਾ ਆਸਾਨ ਹੈ, ਬਟ ਤੁਸੀਂ ਜਿਵੇਂ ਕਿ ਹਰਿਆਵਲ ਕ੍ਰਾਂਤੀ ਕਰ ਰਹੇ ਹੋ, ਹਾਂ, ਚਲਾ ਰਹੇ ਹੋ, ਇਹਦੇ ਕੀ ਕੋਈ ਰਿਜ਼ਲਟ ਵੀ ਕੱਢੇ ਆ ਕਿ ਬਸ ਗੱਲਾਂ 'ਚ ਹੀ ਨੇ? ਜਿਵੇਂ ਕਿ ਪੋਲੀਟੀਸ਼ੀਅਨ ਆਉਂਦੇ ਆ, ਹਰ ਇੱਕ ਮੁੱਦੇ ਚੱਕਦੇ ਆ, ਉਸੇ ਤਰੀਕੇ ਨਾਲ ਕੋਈ ਸੰਸਥਾਵਾਂ ਬਣਦੀਆਂ ਨੇ, ਉਹਨਾਂ ਨੇ ਪੈਸਾ ਕਮਾਉਣ ਦਾ ਇੱਕ ਨਵਾਂ ਤਰੀਕਾ ਬਣਾਇਆ ਹੁੰਦਾ, ਢੰਗ ਬਣਾਏ ਹੁੰਦੇ ਆ। ਜਿਹੜੇ ਸਮਾਜ ਦੇ ਵਿੱਚ ਕੋਈ ਕੁਐਸਚਨ ਚੱਲ ਰਿਹਾ ਹੁੰਦਾ, ਉਹਨੂੰ ਹੀ ਲੈ ਲੈ ਕੇ ਪੈਸੇ ਇਕੱਠੇ ਕਰਦੇ ਆ। ਤੇ ਕੀ ਹਰਿਆਵਲ ਪੰਜਾਬ ਦਾ ਕੀ ਮਾਨਸਿਕਤਾ ਕੀ ਹੈਗੀ ਆ? ਕੀ ਕੋਈ ਜਵਾਬ ਵੀ ਹੈਗਾ ਕਿ ਬਸ ਇਹੀ ਸਵਾਲ ਚੱਕਣੇ ਆ?
ਦੇਖੋ ਜੀ ਭਾਈ ਸਾਹਿਬ, ਹਰਿਆਵਲ ਪੰਜਾਬ ਕੋਈ ਐਨਜੀਓ ਨਹੀਂ ਹੈ, ਕੋਈ ਸੁਸਾਇਟੀ ਨਹੀਂ ਹੈ।
ਅੱਛਾ। ਹਾਂ।
ਇਹ ਇੱਕ ਲੋਕਾਂ ਦੀ ਸੰਸਥਾ ਹੈ ਜਿਹੜੀ ਲੋਕਾਂ ਵੱਲੋਂ ਚਲਾਈ ਜਾਂਦੀ ਹੈ।
ਕਿਵੇਂ ਚੱਲਦੀ ਆ?
ਠੀਕ ਹੈ ਜੀ। ਬਹੁਤ ਦੇਖੋ ਜੀ, ਇਹ ਸਾਡਾ ਜਿਹੜਾ ਦੇਸ਼ ਹੈ, ਇਹ ਬੜਾ ਧਾਰਮਿਕ ਔਰ ਸਮਾਜਿਕ ਦੇਸ਼ ਹੈ।
ਹਾਂ।
ਠੀਕ ਹੈ ਜੀ। ਸਾਡਾ ਮੇਨ ਮੁੱਦਾ ਕੀ ਹੈ? ਅਸੀਂ ਤਿੰਨ ਮੇਨ ਮੁੱਦਿਆਂ ਤੇ ਕੰਮ ਕਰਦੇ ਹਾਂ: ਪੇੜ, ਪਾਣੀ ਤੇ ਕਚਰਾ।
ਠੀਕ ਹੈ।
ਠੀਕ ਹੈ ਜੀ। ਪੇੜ ਲਗਾਉਣ ਵਾਸਤੇ ਸਾਨੂੰ ਨਹੀਂ, ਅਸੀਂ ਖੁਦ ਪੇੜ ਨਹੀਂ ਲਗਾਉਂਦੇ।
ਹੂੰ
ਪੇੜ ਠੀਕ ਹੈ, ਕਈ ਜਗ੍ਹਾ ਤੇ ਅਸੀਂ ਜੰਗਲ ਲਗਾਏ ਨੇ, ਪਰ ਸਾਡਾ ਮੇਨ ਮਕਸਦ ਹੈ ਕਿ ਤੁਹਾਨੂੰ ਸਾਰੇ ਲੋਕਾਂ ਨੂੰ, ਇਸ ਸੁਸਾਇਟੀ ਨੂੰ ਪੇੜ ਲਗਾਉਣ ਵਾਸਤੇ ਅੱਗੇ ਕਰਨਾ ਕਿ ਤੁਸੀਂ ਖੁਦ ਪੇੜ ਲਗਾਓ, ਗ੍ਰੀਨ ਬਰਥਡੇ ਮਨਾਓ।
ਹੂੰ ਹੂੰ
ਤੁਹਾਡੇ ਘਰ 'ਚ ਕੋਈ ਫੰਕਸ਼ਨ ਹੈ, ਕੋਈ ਮੈਰਿਜ ਐਨੀਵਰਸਰੀ ਹੈ, ਕਿਸੇ ਬਜ਼ੁਰਗ ਦਾ ਤੁਸੀਂ ਆਪਾਂ ਦਿਨ ਮਨਾ ਰਹੇ ਆ, ਬਰਸੀ ਮਨਾ ਰਹੇ ਆ, ਉਹਦੇ ਤੇ ਪੇੜ ਲਗਾਓ, ਖੁਦ ਪੇੜ ਲਗਾਓ, ਠੀਕ, ਔਰ ਉਹਨੂੰ ਪਾਲੋ ਵੀ।
ਹੂੰ ਹੂੰ
ਇਹ ਨਹੀਂ ਕਿ ਅੱਜ ਮੇਰਾ ਬਰਥਡੇ ਸੀ, ਮੈਂ ਪੇੜ ਲਗਾਤਾ, ਠੀਕ ਹੈ, ਉਸ ਤੋਂ ਬਾਅਦ ਮੈਂ ਭੁੱਲ ਗਿਆ।
ਠੀਕ ਹੂੰ
ਠੀਕ ਹੈ। ਪਾਣੀ, ਹੁਣ ਪਾਣੀ ਦਾ ਮੁੱਦਾ ਸਭ ਤੋਂ ਇੰਪੋਰਟੈਂਟ ਮੁੱਦਾ ਹੈ ਇਸ ਟਾਈਮ ਪੰਜਾਬ ਦਾ।
ਬਿਲਕੁਲ।
ਠੀਕ ਹੈ ਜੀ। ਪੀਣ ਲਈ ਪਾਣੀ ਦੀ ਵੀ ਮੁਸ਼ਕਲ ਆਈ ਹੋਈ ਹੈ।
ਠੀਕ ਹੈ।
ਹੁਣ ਗਰਮੀਆਂ ਦਾ ਮੌਸਮ ਆਉਣ ਵਾਲਾ ਹੈ, ਘਰਾਂ ਦੇ ਵਿੱਚ ਏਸੀ ਵੀ ਚੱਲੇਗਾ, ਠੀਕ ਹੈ ਜੀ।
ਚੱਲੇਗਾ। ਹਾਂ
ਆਰਓ ਸਾਡੇ ਘਰਾਂ ਦੇ ਵਿੱਚ ਲੱਗ ਚੁੱਕੇ ਜਿਹੜੇ ਕਿ ਨਹੀਂ ਲੱਗਣੇ ਚਾਹੀਦੇ ਸੀ। ਗੋਡੇ ਗਿੱਟਿਆਂ ਦੀ ਜਿਹੜੀ ਦਿੱਕਤ ਹੈ ਉਹ ਆਰਓ ਕਰਕੇ ਹੈ। ਹੁਣ ਜਦੋਂ ਆਪਾਂ ਆਰਓ ਚੋਂ ਪਾਣੀ ਇੱਕ ਗਲਾਸ ਭਰਦੇ ਹਾਂ ਤੇ ਤਿੰਨ ਗਲਾਸ ਪਾਣੀ ਵੇਸਟ ਜਾਂਦਾ ਹੈ।
ਰਾਜੀਵ ਜੀ, ਮੈਂ ਤੁਹਾਨੂੰ ਇਹਦੇ ਵਿੱਚ ਹੀ ਰੋਕਾਂਗਾ। ਤੁਸੀਂ ਹੁਣੇ ਕਿਹਾ ਹੈ ਕਿ ਪੰਜਾਬ ਦਾ ਪਾਣੀ ਕੋਕਾ ਕੋਲਾ ਵਰਗਾ ਆ ਰਿਹਾ, ਤੇ ਲੋਕੀ ਆਰਓ ਨਾ ਲਗਾਣ ਤੇ ਫਿਰ ਕੀ ਕਰਨ?
ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਦੱਸ ਦਿੰਦਾ ਜੀ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਜਿਹੜੀ ਡਾਕੂਮੈਂਟਰੀ ਹੈ ਕਿ ਪੰਜ ਸੌ ਟੀ ਡੀ ਐਸ ਤੱਕ ਦਾ ਜਿਹੜਾ ਪਾਣੀ ਹੈ ਉਹ ਤੁਸੀਂ ਪੀ ਸਕਦੇ ਹੋ।
ਹੂੰ ਠੀਕ ਹੈ।
ਜਿਹੜਾ ਕਾਰਪੋਰੇਸ਼ਨ ਦਾ ਪਾਣੀ ਨਾਰਮਲੀ ਵੀ ਆਉਂਦਾ ਹੈ ਉਹ ਢਾਈ ਸੌ ਤੋਂ ਤਿੰਨ ਸੌ ਟੀ ਡੀ ਐਸ ਹੈ, ਠੀਕ ਹੈ ਨਾ, ਆਪਾਂ ਪੀ ਸਕਦੇ ਹਾਂ ਉਹਨੂੰ।
ਹੂੰ ਹੂੰ
ਠੀਕ ਹੈ, ਕੁਝ ਕਾਰਨਾਂ ਕਰਕੇ ਪਿਛਲੇ ਕੁਝ ਚਿਰ ਤੋਂ ਅੰਮ੍ਰਿਤਸਰ ਦਾ ਜਿਹੜਾ ਪਾਣੀ ਹੈ ਉਹ ਗੰਦਾ ਆ ਰਿਹਾ ਹੈ, ਪਰ ਨਾਰਮਲੀ ਪਾਣੀ ਪੀਤਾ ਜਾ ਸਕਦਾ ਹੈ।
ਗੰਦਾ। ਅੰਮ੍ਰਿਤਸਰ ਦੇ ਵਿੱਚ ਹੀ ਤੁਸੀਂ ਕਹਿ ਰਹੇ ਹੋ ਕਿ ਹੁਣੇ ਮਤਲਬ ਕਿ ਤੁਸੀਂ ਪਿੱਛੇ ਵੇਖਿਆ ਕਿ ਚਿਕਨਗੁਨੀਆ ਕਰਕੇ ਇੱਕ ਬਿਮਾਰੀ ਫੈਲੀ ਸੀਗੀ, ਤੇ ਕਿਤੇ ਕਿਤੇ ਨਾ ਕਿਤੇ ਲੋਕੀ ਉਹਦਾ ਵੀ ਕਾਰਨ ਪਾਣੀ ਨੂੰ ਹੀ ਮੰਨ ਮੰਨ ਰਹੇ ਸੀ।
ਨਹੀਂ, ਉਹਦਾ ਕਾਰਨ ਹੈ ਪਾਣੀ, ਮੈਂ ਮੰਨਦਾ ਇਸ ਚੀਜ਼ ਨੂੰ ਪਾਣੀ ਉਹਦਾ ਕਾਰਨ ਹੈ।
ਹੂੰ
ਮੈਂ ਪਹਿਲਾਂ ਉਸ ਜਿਹੜਾ ਮੁੱਦਾ ਹੈ ਜਿਹੜਾ ਆਪਣਾ ਆਪਾਂ ਏਸੀ ਦਾ ਜਾਂ ਆਰਓ ਦਾ ਕੀਤਾ ਸੀ। ਹੁਣ ਏਸੀ ਦੇ ਵਿੱਚੋਂ ਵੀ ਵੇਸਟ ਪਾਣੀ ਨਿਕਲਦਾ ਹੈ ਬਹੁਤ, ਔਰ ਆਰਓ ਦੇ ਵਿੱਚੋਂ ਇੱਕ ਗਲਾਸ ਜਗ੍ਹਾ ਤਿੰਨ ਗਲਾਸ ਨਿਕਲਦੇ ਹੈ।
ਨਿਕਲਦਾ ਬਿਲਕੁਲ।
ਕੀ ਆਪਾਂ ਉਸ ਵੇਸਟ ਪਾਣੀ ਨੂੰ ਯੂਜ਼ ਨਹੀਂ ਕਰ ਸਕਦੇ?
ਹੂੰ
ਮੈਂ ਉਸ ਵੇਸਟ ਪਾਣੀ ਨੂੰ ਪਿਛਲੇ ਚਾਰ ਸਾਲ ਤੋਂ ਆਪਣੇ ਘਰ 'ਚ ਯੂਜ਼ ਕਰ ਰਿਹਾ, ਠੀਕ ਹੈ ਨਾ। ਮੇਰੇ ਘਰ ਮੈਂ ਮੇਰੇ ਘਰ ਦੇ ਕੱਪੜੇ, ਮੇਰੇ ਪੌਦਿਆਂ ਨੂੰ ਪਾਣੀ, ਗਮਲਿਆਂ ਨੂੰ, ਮੇਰੇ ਘਰ 'ਚ ਪੋਚਾ ਉਸ ਪਾਣੀ ਨਾਲ ਲੱਗ ਰਿਹਾ ਹੈ।
ਕਿਵੇਂ ਕਰਦੇ ਹੋ, ਕਿਸ ਤਰੀਕੇ ਨਾਲ? ਹਾਂ
ਔਰ ਈਵਨ ਕਿ ਮੈਂ ਨਹਾ ਵੀ ਆਰਓ ਦੇ ਵੇਸਟ ਪਾਣੀ ਨਾਲ ਲੈਂਦਾ।
ਹੂੰ ਨਹੀਂ, ਆਰਓ ਦਾ ਵੇਸਟ ਪਾਣੀ ਠੀਕ ਹੈ, ਬਟ ਏਸੀ ਦਾ ਵੇਸਟ ਪਾਣੀ?
ਏਸੀ ਦਾ ਵੇਸਟ ਪਾਣੀ ਉਸ ਤੋਂ ਵੀ ਵਧੀਆ ਹੈ। ਤੁਸੀਂ ਕਦੀ ਆਪਣੇ ਘਰ ਕੱਪੜੇ ਧੋ ਕੇ ਵੇਖਿਓ ਏਸੀ ਦੇ ਵੇਸਟ ਪਾਣੀ ਦੇ ਨਾਲ, ਜ਼ਿਆਦਾ ਵਧੀਆ ਤਰੀਕੇ ਨਾਲ ਸਾਫ਼ ਹੋਣਗੇ। ਇੰਨਾ ਲਾਈਟ ਪਾਣੀ ਹੋ ਜਾਂਦਾ ਹੈ, ਜਿਹੜਾ ਤੁਹਾਡੀ ਟੈਪ ਚੋਂ ਪਾਣੀ ਆ ਰਿਹਾ ਨਾ, ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਲਾਈਟ ਪਾਣੀ ਹੈ।
ਹਾਂ ਠੀਕ ਹੈ।
ਔਰ ਉਹਦੇ ਨਾਲ ਤੁਹਾਡੇ ਜਿਹੜੇ ਕੱਪੜਿਆਂ ਦੀ ਲਾਈਫ ਹੈ, ਜਿੱਥੇ ਅਸੀਂ ਕੱਪੜਿਆਂ ਨੂੰ ਇੱਕ ਜਾਂ ਦੋ ਸੀਜ਼ਨ ਯੂਜ਼ ਕਰਦੇ ਹਾਂ, ਉਹ ਤਿੰਨ ਚਾਰ ਸੀਜ਼ਨ ਯੂਜ਼ ਹੁੰਦੇ।
ਅੱਛਾ, ਵੈਸੇ ਏਸੀ ਦਾ ਪਾਣੀ ਜਿੱਥੇ ਤੱਕ ਇੱਕ ਮੈਂ ਕੋਈ ਲੈਕਚਰ ਦੇਖ ਰਿਹਾ ਸੀਗਾ, I think so Khan sir ਦਾ ਸੀ, ਉਹ ਕਹਿੰਦੇ ਕਿ ਇਹ ਪਾਣੀ ਜਿਹੜਾ ਹੈਗਾ ਸਾਫ਼ ਜ਼ਰੂਰ ਹੁੰਦਾ ਬਟ ਪੀਣ ਲਾਇਕ ਨਹੀਂ ਹੁੰਦਾ।
ਨਹੀਂ, ਮੈਂ ਪੀਣ ਦੀ ਗੱਲ ਹੀ ਨਹੀਂ ਕੀਤੀ ਜੀ, ਮੈਂ ਇਹਨੂੰ ਰੋਜ਼ਮਰਰਾ ਦੀ ਜ਼ਿੰਦਗੀ 'ਚ ਬਿਨਾਂ ਪੀਣ ਤੋਂ ਅਸੀਂ ਬਹੁਤ ਸਾਰਾ ਪਾਣੀ ਯੂਜ਼ ਕਰਦੇ ਹਾਂ।
ਹਾਂ
ਤੁਸੀਂ ਤੁਹਾਡੇ ਘਰ ਸਕੂਟਰ ਮੋਟਰਸਾਈਕਲ ਹੋਏਗਾ, ਮੈਂ ਉਹਨੂੰ ਪਾਈਪ ਨਾਲ ਧੋਣ ਲਈ ਨਹੀਂ ਕਹਾਂਗਾ, ਬਾਲਟੀ ਨਾਲ ਧੋਵੋ, ਉਸ ਪਾਣੀ ਨਾਲ ਧੋਵੋ।
ਹਾਂ ਠੀਕ ਹੈ। ਇੱਕ ਮਤਲਬ ਕਿ ਅਵੇਅਰ ਲੋਕਾਂ ਨੂੰ ਹੋਣਾ ਚਾਹੀਦਾ ਹੈ ਕਿ ਜਿੱਥੇ ਪਾਣੀ ਵੇਸਟ ਹੋ ਰਿਹਾ ਹੈ ਉੱਥੋਂ ਆਪਾਂ ਉਹਨੂੰ ਸੰਚਲਿਤ ਕਰਕੇ ਉਹਨੂੰ ਉਸ ਥਾਂ ਤੇ ਯੂਜ਼ ਕਰ ਲਈਏ ਜਿੱਥੇ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਪਾਣੀ ਵੇਸਟ ਕਰ ਰਹੇ ਹਾਂ, ਹਨਾ?
ਹਾਂ, ਦੇਖੋ ਸਰਦਾਰ ਜੀ, ਸਾਡੀ ਜਿਹੜੀ ਮੂਵਮੈਂਟ ਹੈ ਉਹ ਜਾਗਰੂਕਤਾ ਦੀ ਮੂਵਮੈਂਟ ਹੈ, ਠੀਕ ਹੈ ਨਾ।
ਠੀਕ ਹੈ।
ਅਸੀਂ ਕਚਰੇ ਵੱਲੋਂ ਵੀ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਆਪਣੇ ਘਰ 'ਚ ਕਚਰੇ ਨੂੰ ਬਾਹਰ ਨਾ ਸੁੱਟ ਕੇ ਉਹਨੂੰ ਮਾਈਕਰੋ ਐਂਜ਼ਾਈਮ 'ਚ ਕਨਵਰਟ ਕਰਕੇ ਆਪਣੇ ਘਰ ਯੂਜ਼ ਕਰੋ, ਠੀਕ ਹੈ।
ਠੀਕ ਹੈ। ਹੂੰ
ਜਿੱਦਣ ਅਸੀਂ ਆਪਣੇ ਘਰ ਦਾ ਕਚਰਾ ਰੀਯੂਜ਼ ਕਰਨਾ ਸ਼ੁਰੂ ਕਰਤਾ, ਤੁਹਾਨੂੰ ਆਪਣੇ ਆਪ ਹੀ ਆਪਣਾ ਘਰ, ਆਪਣਾ ਇਲਾਕਾ ਸਾਫ਼ ਦੇਖਣਾ ਸ਼ੁਰੂ ਹੋ ਜਾਏਗਾ।
ਹੁਣੇ ਤੁਸੀਂ ਜਾਗਰੂਕਤਾ ਦੀ ਗੱਲ ਕੀਤੀ ਹੈ, ਤੇ ਇਹ ਜਾਗਰੂਕਤਾ ਕਿਵੇਂ ਕਰਦੇ ਹੋ? ਕੀ ਸਕੂਲ ਕਾਲਜ ਦੇ ਬੱਚਿਆਂ ਨਾਲ ਜੁੜਦੇ ਹੋ, ਆਮ ਸਮਾਜ ਨਾਲ ਜੁੜਦੇ ਹੋ, ਕਿਵੇਂ? ਮਤਲਬ ਥੋੜਾ ਇਹਨੂੰ ਖੁੱਲ ਕੇ ਦੱਸੋ ਤੁਸੀਂ।
ਜਾਗਰੂਕਤਾ ਅਭਿਆਨ ਦੇ ਅਧੀਨ ਅਸੀਂ ਬਹੁਤ ਸਾਰੇ ਅੰਮ੍ਰਿਤਸਰ ਦੇ ਵਿੱਚ ਵੀ ਔਰ all over Punjab, all over India ਦੇ ਵਿੱਚ ਵੀ ਜਿਹੜੀ ਸਾਡੀ ਸੰਸਥਾ ਹੈ ਉਹ ਸਕੂਲ ਕਾਲਜਸ ਦੇ ਵਿੱਚ ਲੈਕਚਰ ਆਪਾਂ ਕਰਦੇ ਹਾਂ ਜੀ।
ਹੂੰ
ਠੀਕ ਹੈ ਜੀ। ਉਹਦੇ ਵਿੱਚ ਅਸੀਂ ਬੱਚਿਆਂ ਨੂੰ ਇਹੀ ਨਾਰਮਲ, ਦੇਖੋ ਜੀ, ਕੋਈ ਸਪੈਸ਼ਲ ਕਰਨ ਦੀ ਜ਼ਰੂਰਤ ਨਹੀਂ ਹੈ, ਜਿਹੜੀ ਰੋਜ਼ਮਰਰਾ ਦੀ ਜ਼ਿੰਦਗੀ ਹੈ, ਇਹਦੇ 'ਚ ਜਦੋਂ ਆਪਾਂ ਛੋਟੇ ਛੋਟੇ ਬਦਲਾਵ ਕਰਨੇ ਸ਼ੁਰੂ ਕਰ ਦਾਂਗੇ ਨਾ, ਤਾਂ ਸਾਨੂੰ ਉਹਦੇ ਰਿਜ਼ਲਟ ਆਣੇ ਸ਼ੁਰੂ ਹੋ ਜਾਣਗੇ।
ਠੀਕ ਹੈ।
ਬੱਚਿਆਂ ਵਾਸਤੇ ਲੈਕਚਰ ਕਰਦੇ ਹਾਂ, ਵਰਕਸ਼ਾਪਸ।
ਹੂੰ
ਪਿਛਲੇ ਸਾਲ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਅੰਮ੍ਰਿਤਸਰ ਦੇ ਇੱਕ ਬੜਾ ਹੀ ਵਧੀਆ ਸਕੂਲ ਰਾਮ ਆਸ਼ਰਮ ਸਕੂਲ ਦੇ ਵਿੱਚ ਅਸੀਂ ਇੱਕ ਵਰਕ ਵਰਕਸ਼ਾਪ ਲਗਾਈ ਸੀ ਸਾਰੇ ਦਿਨ ਦੀ, ਜਿਹਦੇ ਵਿੱਚ ਅੰਮ੍ਰਿਤਸਰ ਦੇ ਬਿਲੋਂਗਿੰਗ ਜਿੰਨੇ ਵੀ ਸਕੂਲ ਕਾਲਜਸ ਸੀ, ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਤੇ ਟੀਚਰਸ ਦੀ ਵਰਕਸ਼ਾਪ ਸੀ, ਆਪਣੇ ਕਿ ਆਪਾਂ ਆਪਣੇ ਕੈਂਪਸ ਨੂੰ ਕਿੱਦਾਂ ਗ੍ਰੀਨ ਕੈਂਪਸ ਬਣਾ ਸਕਦੇ ਹਾਂ।
ਹੂੰ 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 ਹੂੰ
ਇਸ ਤੋਂ ਇਲਾਵਾ ਸਾਡਾ ਇੱਕ ਬੜਾ ਇੰਪੋਰਟੈਂਟ ਅਯਾਮ ਹੈ, ਮਹਿਲਾ ਅਯਾਮ, ਠੀਕ ਹੈ ਨਾ।
ਠੀਕ ਹੈ।
ਉਹਦੇ ਵਿੱਚ ਸਾਡੀਆਂ ਭੈਣਾਂ ਉਹਦੀਆਂ ਪ੍ਰਮੁੱਖ ਨੇ, ਜਿਹੜੀਆਂ ਮਹਿਲਾ ਪ੍ਰਮੁੱਖ ਨੇ, ਉਹ ਕੀ ਆਪਣੇ ਛੋਟੇ ਛੋਟੇ ਗਰੁੱਪ ਬਣਾ ਕੇ ਆਪਣੀਆਂ ਭੈਣਾਂ ਨੂੰ ਮਾਈਕਰੋ ਐਂਜ਼ਾਈਮ ਕਿੱਦਾਂ ਬਣਾਉਣੇ ਆ, ਜਾਂ ਘਰ ਦੇ ਵਿੱਚ ਹਰਿਤ ਘਰ ਆਪਾਂ ਕਿੱਦਾਂ ਬਣਾਉਣਾ ਹੈ, ਟੈਰਿਸ ਗਾਰਡਨਿੰਗ ਕਿੱਦਾਂ ਕਰਨੀ ਹੈ, ਉਹ ਹੈ।
ਹੂੰ ਹੂੰ ਹੂੰ
ਦੇਖੋ, ਇੱਕ ਚੀਜ਼ ਤੇ ਤੁਸੀਂ ਮੰਨ ਕੇ ਚੱਲੋ ਕਿ ਔਰਤ ਸ਼ਕਤੀ ਹੈ ਔਰ ਔਰਤ ਤੋਂ ਬਗੈਰ ਕਿਸੇ ਚੀਜ਼ ਦੀ ਵੀ ਸੰਰਚਨਾ ਨਹੀਂ ਕੀਤੀ ਜਾ ਸਕਦੀ, ਔਰ ਪਰਿਆਵਰਨ ਦੇ ਵਿੱਚ ਵੀ ਔਰਤ ਦਾ ਬੜਾ ਵੱਡਾ ਹੱਥ ਹੈ, ਕਿਉਂਕਿ ਇੱਕ ਘਰ ਨੂੰ ਪੂਰੀ ਤਰ੍ਹਾਂ ਸੰਭਾਲਣਾ, ਨੂੰ ਕਿਸ ਤਰੀਕੇ ਨਾਲ ਸਾਫ਼ ਸੁਥਰਾ ਰੱਖਣਾ, ਉਹ ਔਰਤ ਦੇ ਹੱਥ 'ਚ ਹੈ।
ਹੂੰ
ਤੇ ਜਦੋਂ ਸਾਡੀਆਂ ਭੈਣਾਂ ਇਸ ਚੀਜ਼ ਨੂੰ ਜਾਗਰੂਕ ਹੋ ਜਾਣਗੀਆਂ ਕਿ ਮੈਂ ਪਾਣੀ ਵੇਸਟ ਨਹੀਂ ਹੋਣ ਦੇਣਾ ਆਪਣੇ ਘਰ 'ਚ, ਮੈਂ ਆਪਣੇ ਜਿਹੜਾ ਗਾਰਡਨ ਹੈ ਕੋਠੇ ਦੇ ਉੱਤੇ, ਮੇਰੀ ਛੱਤ ਹੈ, ਉਹਦੇ ਉੱਤੇ ਇੱਕ ਇੱਕ ਟੈਰਿਸ ਗਾਰਡਨ ਬਣਾਉਣਾ ਹੈ, ਆਪਣੀ ਜਿਹੜੀ ਕਿਚਨ ਹੈ ਉਹ ਮਤਲਬ ਹਰਿਤ ਘਰ ਆਪਣਾ ਪੂਰੀ ਤਰ੍ਹਾਂ ਬਣਾ ਕੇ ਰੱਖਣਾ ਹੈ, ਆਪਣੇ ਮੁਹੱਲੇ ਦੇ ਵਿੱਚ ਆਪਣੀ ਆਪਣੇ ਦਰਵਾਜ਼ੇ ਦੇ ਉੱਤੇ ਪਲਾਂਟ ਲਗਾਉਣੇ।
ਹੂੰ
ਵੇਖੋ, ਇੱਕ ਬੜੀ ਕੈਲਕੂਲੇਟਡ ਚੀਜ਼ ਹੈ, ਜਿੰਨੇ ਮਰਲੇ ਦਾ ਘਰ ਓਨੇ ਪਲਾਂਟ ਤੁਹਾਡੇ ਘਰ ਹੋਣੇ ਚਾਹੀਦੇ ਨੇ, ਵ੍ਰਿਕਸ਼ ਹੋਣੇ ਚਾਹੀਦੇ ਨੇ। ਮੰਨ ਲਓ ਜੇ ਕਿਸੇ ਦਾ ਘਰ ਅੱਠ ਮਰਲੇ ਦਾ, ਤੇ ਉਹਦੇ 'ਚ ਜੇ ਅੱਠ ਵ੍ਰਿਕਸ਼ ਲੱਗੇ ਹੋਣਗੇ ਤਾਂ ਉਸ ਘਰ ਨੂੰ ਏਸੀ ਦੀ ਜ਼ਰੂਰਤ ਨਹੀਂ ਪਏਗੀ।
ਹੂੰ ਰਾਜੀਵ ਜੀ, ਤੁਸੀਂ ਹੁਣੇ ਇਹਦੇ ਬਾਰੇ ਸਾਰੇ ਗੱਲਾਂ ਕੀਤੀਆਂ ਨੇ, ਤੁਸੀਂ ਸਕੂਲ ਕਾਲਜ 'ਚ ਵੀ ਜਾ ਰਹੇ ਹੋ, ਤੇ ਅੱਜ ਦਾ ਮਾਹੌਲ ਜਾਂ ਫਿਰ ਅੱਜ ਦੇ ਬੱਚੇ ਜਿਹੜੇ ਹੈਗੇ ਆ, ਨੌਜਵਾਨ ਪੀੜ੍ਹੀ ਪਰਿਆਵਰਨ ਨੂੰ ਕਿਸ ਨਜ਼ਰ ਨਾਲ ਵੇਖ ਰਹੀ ਹੈ ਜਾਂ ਫਿਰ ਕੀ ਉਹ ਹੁਣ ਅੰਡਰਸਟੈਂਡ ਕਿਹੋ ਜਿਹਾ ਕਰ ਰਹੀ ਹੈ ਉਹਨੂੰ?
ਦੇਖੋ ਜੀ, ਅਸੀਂ ਬਹੁਤ ਸਾਰੇ ਸਕੂਲ ਕਾਲਜਸ 'ਚ ਜਾ ਰਹੇ ਹਾਂ। ਜੇ ਆਪਾਂ ਨਾਰਮਲ ਵੀ ਗੱਲ ਕਰੀਏ ਤੇ ਜਿਹੜੇ ਅੱਜ ਦੀ ਸੁਸਾਇਟੀ ਹੈ, ਉਹ ਇਸ ਚੀਜ਼ ਨੂੰ ਮੰਨਦੀ ਹੈ ਕਿ ਜੇ ਸਾਨੂੰ ਸਰਵਾਈਵ ਕਰਨਾ ਹੈ ਤੇ ਸਾਨੂੰ ਸਾਡੇ ਪਰਿਆਵਰਨ ਨੂੰ ਬਚਾਉਣਾ ਪਏਗਾ।
ਹੂੰ
ਠੀਕ ਹੈ ਜੀ। ਤੇ ਉਹ ਮੈਂ ਬਹੁਤ ਬੱਚੇ ਦੇਖੇ ਨੇ ਛੋਟੇ, ਜਦੋਂ ਆਪਾਂ ਅੱਠ, ਨੌਂ ਜਾਂ ਦਸ ਸਟੈਂਡਰਡ ਦੇ ਬੱਚਿਆਂ ਦੀ ਗੱਲ ਕਰੀਏ ਤੇ ਜਦੋਂ ਅਸੀਂ ਉਹਨਾਂ ਨੂੰ ਮਿਲਦੇ ਹਾਂ, ਉਹਨਾਂ ਨੂੰ ਅੱਗੇ ਆਪਣਾ ਮੁੱਦਾ ਰੱਖਦੇ ਹਾਂ ਕਿ ਅਸੀਂ ਘਰ ਜਾ ਕੇ ਪਾਣੀ ਬਚਾਉਣਾ ਹੈ, ਲਾਈਟ ਬਚਾਉਣੀ ਹੈ, ਆਪਣੇ ਰਿਸੋਰਸਿਸ ਨੂੰ ਬਚਾਉਣਾ ਹੈ, ਕਿਉਂਕਿ ਰਿਸੋਰਸਿਸ ਬਚਣਗੇ ਤੇ ਪਰਿਆਵਰਨ ਬਚੇਗਾ।
ਹੂੰ ਹੂੰ
ਉਹ ਬੜੇ ਧਿਆਨ ਨਾਲ ਉਹਨੂੰ ਸੁਣਦੇ ਨੇ ਤੇ ਉਹਨੂੰ ਫੋਲੋ ਕਰਨ ਦੀ ਕੋਸ਼ਿਸ਼। ਸਾਨੂੰ ਕਈ ਵਾਰੀ ਜਦੋਂ ਦੁਬਾਰਾ ਅਸੀਂ ਸਕੂਲ 'ਚ ਜਾਂਦੇ ਹਾਂ ਜਾਂ ਕਿਤੇ ਬੱਚਾ ਉਹ ਦੁਬਾਰਾ ਮਿਲਦਾ ਹੈ ਤੇ ਉਹ ਦੱਸਦਾ ਹੈ ਕਿ ਤੁਸੀਂ ਸਾਨੂੰ ਆਹ ਦੱਸਿਆ ਸੀ ਤੇ ਅਸੀਂ ਇਹਨੂੰ ਫੋਲੋ ਕਰ ਰਹੇ ਹਾਂ।
ਨਹੀਂ, ਬਟ ਕਈ ਵਾਰ ਆਪਾਂ ਵੀ ਯੂਥ ਨਾਲ ਮਿਲਦੇ ਆ ਤੇ ਯੂਥ ਦਾ ਇੱਕੋ ਸਵਾਲ ਰਹਿੰਦਾ ਆ ਕਿ ਭਾਈ ਤੁਸੀਂ ਕਹਿ ਦਿੰਦੇ ਹੋ ਕਿ ਆਪਾਂ ਪੇੜ ਪੌਦੇ ਲਗਾਉਣਾ ਹੈ, ਲਗਾਈਏ ਕਿੱਥੇ? ਹੁਣ ਤਾਂ ਸਾਰੇ ਜਿਹੜੇ ਹੈਗੇ ਆ ਉਹ ਬਜਰੇ ਮਤਲਬ ਸੀਮੈਂਟਡ ਸਭ ਜਗ੍ਹਾ ਹੋ ਗਏ ਨੇ, ਤੇ ਲਗਾਈਏ ਕਿੱਥੇ? ਤੇ ਉਹਦਾ ਕੀ ਤੁਸੀਂ ਤੁਹਾਨੂੰ ਵੀ ਇਹੋ ਜਿਹੇ ਸਵਾਲ ਆਉਂਦੇ ਹੋਣਗੇ, ਤੇ ਉਹਦਾ ਕੀ ਹੱਲ ਕੀ ਦਿੰਦੇ ਹੋ ਤੁਸੀਂ?
ਨਹੀਂ, ਲਗਾਈਏ ਕਿੱਥੇ ਜੀ, ਐਸਾ ਕੋਈ ਇਸ਼ੂ ਨਹੀਂ ਹੈ। ਜਦੋਂ ਅਸੀਂ ਆਪਣੇ ਸਿਸਟਮ ਚੋਂ ਬਾਹਰ ਨਿਕਲਾਂਗੇ, ਜਦੋਂ ਇੱਕ ਠਾਣ ਲਵਾਂਗੇ ਕਿ ਅਸੀਂ ਆਪਣੇ ਇਲਾਕੇ ਨੂੰ ਹਰਾ ਭਰਾ ਕਰਨਾ ਹੈ, ਤੇ ਬਹੁਤ ਸਭ ਤੋਂ ਪਹਿਲੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ, ਦੇਖੋ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈ ਪੇੜ ਪੌਦੇ, ਜਿੱਦਾਂ ਤੋਂ ਸਾਨੂੰ ਜੀਵਨ ਮਿਲਦਾ ਹੈ, ਆਕਸੀਜਨ ਮਿਲਦੀ ਹੈ।
ਹੂੰ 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 ਹੂੰ
ਕਰੋਨਾ ਦੇ ਵਿੱਚ ਆਕਸੀਜਨ ਸਿਲੰਡਰਾਂ ਦੀ ਲੜਾਈ ਪੈ ਗਈ ਸੀ, ਠੀਕ ਹੈ ਜੀ।
ਬਿਲਕੁਲ।
ਤੋ ਇਹ ਤਾਂ ਪਹਿਲਾਂ ਸੋਚ ਇਹ ਬਦਲਣੀ ਪੜੇਗੀ ਕਿ ਕਿੱਥੇ ਜਾ ਕੇ ਨਹੀਂ ਲਗਾਉਣਾ, ਅਸੀਂ ਆਪਣੇ ਘਰ ਲਗਾਉਣਾ ਹੈ, ਅਸੀਂ ਆਪਣੇ ਘਰ ਦੇ ਗੇਟ ਤੇ ਪੌਦਾ ਲਗਾਉਣਾ ਹੈ, ਬਾਹਰ ਜਾ ਕੇ ਕਿੱਥੇ ਨਹੀਂ ਲਗਾਉਣਾ।
ਹੂੰ
ਆ ਘਰ ਤੋਂ ਸ਼ੁਰੂਆਤ ਕਰਨੀ ਹੈ, ਆਪਣੀ ਗਲੀ ਤੋਂ ਸ਼ੁਰੂਆਤ ਕਰਨੀ ਹੈ, ਆਪਣੇ ਇਲਾਕੇ ਤੋਂ ਸ਼ੁਰੂਆਤ ਕਰਨੀ ਹੈ।
ਹੂੰ
ਜੇ ਮੈਂ ਕਹਾਂ ਕਿ ਮੈਂ ਆਪਣੇ ਬੂਹੇ ਤੇ ਨਹੀਂ ਲਗਾਵਾਂਗਾ, ਮੈਂ ਗੱਡੀ ਲਾਣੀ ਹੈ, ਤਾਂ ਗੱਡੀ ਨਾਲੋਂ ਜ਼ਿਆਦਾ ਜ਼ਰੂਰਤ ਆਕਸੀਜਨ ਦੀ ਹੈ।
ਹੂੰ ਤੁਸੀਂ ਉਸ ਨੌਜਵਾਨ ਪੀੜ੍ਹੀ ਨੂੰ ਕਹਿ ਰਹੇ ਹੋ ਜਿਸ ਘਰ ਦੇ ਵਿੱਚ ਅੱਜ ਦੇ ਟਾਈਮ 'ਚ ਜੇਕਰ ਪਿੱਪਲ ਦਾ ਪੇੜ ਵਹਿ ਗਲਤੀ ਨਾਲ ਲੱਗ ਜਾਵੇ ਤਾਂ ਉਹ ਪੁੱਟ ਕੇ ਤਾਂ ਬਾਹਰ ਸੁੱਟਦੀ ਆ, ਤੇ ਤੁਸੀਂ ਕਹਿੰਦੇ ਹੋ ਕਿ ਗੇਟ ਤੇ ਆਪਾਂ ਪੌਦੇ ਲਗਾਈਏ। ਤੁਸੀਂ ਦੱਸੋ ਕਿਵੇਂ ਲਗਾਣਗੇ ਉਹ?
ਤੋ ਇਹੀ ਪੀੜ੍ਹੀ ਹੈ ਜਿਹੜੀ ਅੱਜ ਸਕੈਨ ਕਰਾ ਰਹੀ ਹੈ, ਇਹੀ ਪੀੜ੍ਹੀ ਹੈ ਜਿਹੜੀ ਆਈਵੀਐਫ ਦੇ ਚੱਕਰ 'ਚ ਫਸੀ ਹੋਈ ਹੈ, ਇਹੀ ਪੀੜ੍ਹੀ ਹੈ ਜਿਹਨੂੰ ਕਿਤੇ ਨਾ ਕਿਤੇ ਕੈਂਸਰ ਦੀ ਦਿੱਕਤ ਹੈ।
ਹਾਂ, ਨਹੀਂ, ਥੋੜਾ ਜਿਹਾ ਨਾ ਰਾਜੀਵ ਜੀ, ਇਹਨੂੰ ਜਿਹੜਾ ਆ ਥੋੜਾ ਆਸਾਨ ਤਰੀਕੇ ਨਾਲ ਦੱਸੋ, ਕਿਉਂਕਿ ਅਸਲ 'ਚ ਤੁਹਾਨੂੰ ਬਿਠਾਉਣ ਦਾ ਮਕਸਦ ਇਹ ਸੀਗਾ ਕਿ ਜੇਕਰ ਹਰਿਤ ਆਪਾਂ ਇੱਕ ਕ੍ਰਾਂਤੀ ਲੈ ਕੇ ਆ ਰਹੇ ਹਾਂ ਤੇ ਨੌਜਵਾਨ ਸਾਡੇ ਨਾਲ ਜੁੜਨ, ਬਟ ਜੁੜਨ ਉਹ ਥੋੜਾ ਨਾ ਉਹਨਾਂ ਨੂੰ ਪ੍ਰੈਕਟੀਕਲੀ ਦੱਸਣਾ ਪਏਗਾ, ਸਾਇੰਟੀਫਿਕਲੀ ਦੱਸਣਾ ਪਊਗਾ। ਹਰ ਇੱਕ ਚੀਜ਼ 'ਚ ਨਾ ਉਹ ਸਾਇੰਸ ਮੰਗਦੀ ਆ। ਜਿਵੇਂ ਕਿ ਤੁਹਾਨੂੰ ਪਤਾ ਆ ਕਿ ਅੱਜ ਦੇ ਟਾਈਮ 'ਚ ਜਿਹੜਾ ਆ, ਹੁਣ ਅਸੀਂ ਸਾਇੰਸ ਦੇ ਵਿੱਚ ਵੀ ਪੜ੍ਹਦੇ ਆ, ਕਾਰਬੋਹਾਈਡਰੇਟ ਨੜਿੰਨਵੇਂ ਪਰਸੈਂਟ ਆ, ਹਨਾ? ਕਿਉਂ ਆ? ਕਿਉਂਕਿ ਉਹ ਪੇੜ ਪੌਦੇ ਨੂੰ ਜ਼ਰੂਰਤ ਹੈ ਤੇ ਪੇੜ ਪੌਦਿਆਂ ਦੇ ਰਾਹੀਂ ਸਾਨੂੰ ਆਕਸੀਜਨ ਮਿਲਦੇ ਆ, ਹਨਾ? ਤੇ ਇਹੋ ਜਿਹਾ ਥੋੜਾ ਜਿਹਾ ਸਾਇੰਟੀਫਿਕਲੀ ਦੱਸੋ ਕਿ ਕੀ ਰੀਜ਼ਨ ਕੀ ਹੈ, ਕਿਉਂ ਲਗਾਉਣਾ ਆ ਤੇ ਕਿਹੜੇ ਕਿਹੜੇ ਪੇੜ ਮੁੱਖ ਹੈਗੇ ਆ ਉਹ ਲਗਾਣੇ ਆ, ਤੇ ਹੁਣ ਤੱਕ ਤੁਸੀਂ ਕਿਹੜੇ ਕਿੰਨੇ ਕੁ ਪੇੜ ਲਗਾ ਚੁੱਕੇ ਹੋ, ਉਹ ਵੀ ਦੱਸੋ ਮਾੜਾ ਜਿਹਾ।
ਚਲੋ ਹੁਣ ਅਸੀਂ ਤੁਹਾਨੂੰ ਮੇਨ ਮੁੱਦੇ ਦੀ, ਮੈਂ ਤੁਹਾਨੂੰ, ਤੁਸੀਂ ਪੇੜ ਦੀ ਗੱਲ ਕੀਤੀ ਹੈ।
ਜੀ।
ਅਸੀਂ ਬਚਪਨ 'ਚ ਇੱਕ ਚੀਜ਼ ਪੜ੍ਹਦੇ ਰਹੇ ਕਿਤਾਬ 'ਚ, ਤੁਸੀਂ ਵੀ ਪੜ੍ਹਦੇ ਹੋ ਆਪਣੀ ਸਾਇੰਸ ਦੀ ਕਿਤਾਬ 'ਚ, ਕਿ ਸਭ ਤੋਂ ਜ਼ਿਆਦਾ ਬਾਰਿਸ਼ ਕਿੱਥੇ ਹੁੰਦੀ ਹੈ?
ਹੂੰ
ਸਾਰੇ ਕਹਿੰਦੇ ਚਿਰਾਪੂੰਜੀ 'ਚ ਹੁੰਦੀ ਹੈ।
ਹਾਂਜੀ।
ਕਿਉਂ ਹੁੰਦੀ ਹੈ? ਕਿਉਂਕਿ ਉੱਥੇ ਪੌਦੇ ਜ਼ਿਆਦਾ ਨੇ।
ਹੂੰ
ਬਾਰਿਸ਼ ਹਮੇਸ਼ਾ ਉੱਥੇ ਜ਼ਿਆਦਾ ਹੋਏਗੀ ਜਿੱਥੇ ਪੇੜ ਜ਼ਿਆਦਾ ਹੋਣਗੇ, ਠੀਕ ਹੈ ਜੀ।
ਠੀਕ ਹੈ।
ਇਹਨੂੰ ਬੋਲਦੇ ਨੇ ਗ੍ਰੀਨ ਵਾਟਰ। ਸਾਡੇ ਸਮੁੰਦਰਾਂ ਦੇ ਪਾਣੀ ਨੂੰ ਬੋਲਦੇ ਨੇ ਬਲੂ ਵਾਟਰ, ਲੇਕਿਨ ਇਹ ਹੈ ਗ੍ਰੀਨ ਵਾਟਰ।
ਠੀਕ ਹੈ। ਹੂੰ
ਪਾਣੀ ਦੇ ਪੱਤਿਆਂ ਦੇ ਉੱਤੇ ਜਦੋਂ ਜਿਹੜਾ ਪਾਣੀ ਹੈ, ਪੱਤਿਆਂ ਦੇ ਉੱਤੋਂ ਜਿਹੜਾ ਵੈਪੋਰੇਟ ਹੁੰਦਾ ਹੈ, ਉਹ ਜਾ ਕੇ ਜਦੋਂ ਬੱਦਲ 'ਚ ਜਾ ਕੇ ਪ੍ਰੈਸ਼ਰ ਵਿੱਚ ਫਿਰ ਬਾਰਿਸ਼ ਹੁੰਦੀ ਹੈ, ਠੀਕ ਹੈ ਜੀ।
ਹੂੰ
ਔਰ ਟੈਂਪਰੇਚਰ ਦਾ ਮੇਨ ਇਸ਼ੂ ਹੈ। ਅਸੀਂ ਹਰ ਵਾਰੀ ਇਹ ਸੋਚਦੇ ਹਾਂ, ਹਰ ਘਰ ਦੇ ਵਿੱਚ ਕੀ ਹੈ ਕਿ ਪਹਿਲਾਂ ਏਸੀ ਨਹੀਂ ਸੀ ਚੱਲਦਾ ਸੀ, ਫਿਰ ਇੱਕ ਏਸੀ ਆਇਆ, ਹੁਣ ਦੋ ਹੋ ਗਏ, ਹੁਣ ਜਿੰਨੇ ਕਮਰੇ ਨੇ ਉਨੇ ਏਸੀ। ਤੇ ਕਈ ਘਰਾਂ 'ਚ ਤਾਂ ਐਸਾ ਹੈ ਕਿ ਵਾਸ਼ਰੂਮ 'ਚ ਵੀ ਏਸੀ ਨਹੀਂ, ਠੀਕ ਹੈ ਨਾ।
ਬਿਲਕੁਲ। ਹੂੰ
ਔਰ ਜੇ ਆਪਾਂ ਇਹ ਸਾਇੰਸ ਦੱਸ ਰਿਹਾ ਮੈਂ ਤੁਹਾਨੂੰ, ਤੇ ਜੇ ਆਪਾਂ ਨੂੰ ਏਸੀ ਦੀ ਸੰਖਿਆ ਘਟਾਉਣੀ ਹੈ, ਆਪਣੀ ਇਲੈਕਟ੍ਰਿਸਿਟੀ ਦੇ ਰਿਸੋਰਸਿਸ ਬਚਾਉਣੇ ਨੇ, ਤੇ ਸਾਨੂੰ ਪੇੜ ਲਗਾਉਣੇ ਪੈਣਗੇ, ਸਾਨੂੰ ਪਾਣੀ ਬਚਾਉਣਾ ਪਏਗਾ।
ਹੂੰ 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 ਠੀਕ ਹੈ, ਤੇ ਕੋਈ ਇਹੋ ਜਿਹਾ ਤੁਸੀਂ ਅਜਿਹੇ ਪੇੜ ਦੱਸੋ ਜਿਹੜੇ ਮੁੱਖ ਹੈਗੇ, ਉਹਨੂੰ ਜੇਕਰ ਆਪਾਂ ਪਹਿਲਾਂ ਪਹਿਲ ਉਹਨੂੰ ਦਈਏ ਤੇ ਇਹ ਚੀਜ਼ ਜ਼ਿਆਦਾ ਜਲਦੀ ਰਿਕਵਰ ਕਰ ਪਾਵਾਂਗੇ।
ਤੋ ਸਭ ਤੋਂ ਜਿਹੜੇ ਮੇਨ ਤ੍ਰਿਵੇਣੀ ਪੇੜ ਜਿਨ੍ਹਾਂ ਨੂੰ ਅਸੀਂ ਮੰਨਦੇ ਹਾਂ, ਪਿੱਪਲ, ਬੋਹੜ ਤੇ ਨਿੰਮ, ਇਹ ਤਿੰਨ ਐਸੇ ਪੇੜ ਨੇ ਕਿ ਜਿਨ੍ਹਾਂ ਨੂੰ ਤੁਸੀਂ ਬਾਕੀ ਪੇੜਾਂ ਦੇ ਮੁਕਾਬਲੇ ਦਸ ਗੁਣਾ ਜ਼ਿਆਦਾ ਆਕਸੀਜਨ ਦਿੰਦੇ ਨੇ ਔਰ ਇਹਨਾਂ ਦੀ ਲਾਈਫ ਵੀ ਉਹਨਾਂ ਨਾਲੋਂ ਜ਼ਿਆਦਾ ਹੈ ਦੂਸਰੇ ਪੇੜਾਂ ਨਾਲੋਂ, ਔਰ ਇਹ ਆਕਸੀਜਨ ਵੀ ਬਹੁਤ ਜ਼ਿਆਦਾ ਮਾਤਰਾ 'ਚ ਛੱਡਦੇ ਨੇ।
ਹਾਂ। ਅੱਛਾ। ਹੂੰ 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 ਠੀਕ ਹੈ। ਰਾਜੀਵ ਜੀ, ਹੁਣ ਤੱਕ ਤੱਕ ਜਿੰਨੀ ਵੀ ਆਪਾਂ ਗੱਲ ਕਰ ਰਹੇ ਇਹ ਪ੍ਰੋਬਲਮਸ ਦੀ ਗੱਲ ਕੀਤੀ, ਹੁਣ ਤੱਕ ਤੁਸੀਂ ਦੱਸੋ ਕਿ ਕੋਈ ਅਚੀਵਮੈਂਟ ਤੁਹਾਡੇ ਹੱਥ ਆਈ ਹੋਵੇ ਇਹ ਚੀਜ਼ ਨੂੰ ਲੈ ਕੇ, ਕਿਉਂਕਿ ਇੰਨੇ ਟਾਈਮ ਤੋਂ ਤੁਸੀਂ ਕੰਮ ਕਰ ਰਹੇ ਹੋ, ਹਨਾ, ਤੇ ਇਹਨੂੰ ਲੈ ਕੇ ਕੋਈ ਅਚੀਵਮੈਂਟ, ਪੋਜ਼ਿਟਿਵ ਚੀਜ਼ ਤੁਹਾਨੂੰ ਮਿਲੀ ਹੋਵੇ।
ਦੇਖੋ ਜੀ, ਅਸੀਂ ਪਿਛਲੇ ਸਾਲ ਤਿੰਨ ਹਜ਼ਾਰ ਦੇ ਕਰੀਬ ਪੌਦੇ ਲਗਾਏ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਔਰ ਮੇਨਲੀ ਜਿਹੜੇ ਪੌਦੇ ਸਾਡੇ ਲੱਗਦੇ ਨੇ ਉਹ ਬਰਸਾਤੀ ਮੌਸਮ 'ਚ ਹੀ ਲੱਗਦੇ ਨੇ, ਜੁਲਾਈ, ਜੂਨ, ਜੁਲਾਈ, ਅਗਸਤ, ਮਿਡ ਆਫ ਜੂਨ ਤੋਂ ਹੀ ਸ਼ੁਰੂ ਹੋ ਜਾਂਦੇ ਪੌਦੇ ਲਗਾਣੇ, ਕਿਉਂਕਿ ਬਾਰਿਸ਼ ਆਣੀ ਸ਼ੁਰੂ ਹੋ ਜਾਂਦੀ ਹੈ, ਅਗਸਤ ਤੱਕ ਪੌਦੇ ਲੱਗ ਜਾਂਦੇ ਨੇ।
ਹੂੰ ਠੀਕ ਹੈ। ਅੱਛਾ। ਠੀਕ ਹੈ।
ਅਸੀਂ ਪਿਛਲੀ ਵਾਰੀ ਜਿੰਨੇ ਵੀ ਪੌਦੇ ਲਗਾਏ
ਹੂੰ
ਔਰ ਜਿਸ ਜਗ੍ਹਾ ਤੇ ਵੀ ਪੌਦੇ ਲਗਾਏ, ਉਸ ਜਗ੍ਹਾ ਦੇ ਉੱਤੇ ਇੱਕ ਇੱਕ ਬੰਦਾ, ਚਾਹੇ ਜਿੱਥੇ ਉਹ ਸਾਡੀ ਟੀਮ ਦਾ ਮੈਂਬਰ ਰਹਿੰਦਾ ਹੋਵੇ ਉਹਦੀ ਡਿਊਟੀ ਸੀ, ਜਾਂ ਜਿਹੜੇ ਉਸ ਇਲਾਕੇ ਦੇ ਲੋਕ ਸੀ ਉਹਨਾਂ ਦੀ ਡਿਊਟੀ ਲਗਾਈ, ਆਪਾਂ ਇਹਨਾਂ ਪੇੜਾਂ ਨੂੰ ਬਚਾਉਣਾ ਵੀ ਹੈ।
ਹੂੰ ਹੂੰ ਉਹਦੀ ਮੋਨੀਟਰਿੰਗ ਕਿਵੇਂ ਕਰਦੇ ਹੋ ਤੁਸੀਂ?
ਮੋਨੀਟਰਿੰਗ ਉਹਦੀ ਦੇਖੋ ਜੀ, ਕੁਝ ਟਾਈਮ ਬਾਅਦ ਦੇਖੋ, ਇੱਕ ਤੇ ਮੇਨ ਜ਼ਰੂਰਤ ਜਦੋਂ ਪੌਦੇ ਨੂੰ ਹੈ ਕਿ ਪਹਿਲੇ ਤਿੰਨ ਤੋਂ ਚਾਰ ਮਹੀਨੇ ਬੜੇ ਕਰੂਸ਼ਲ ਨੇ ਉਹਦੇ ਵਾਸਤੇ, ਠੀਕ ਹੈ ਨਾ, ਉਦੋਂ ਉਹਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਕਿਉਂਕਿ ਬਰਸਾਤ ਤੋਂ ਬਾਅਦ ਇੱਕਦਮ ਮੌਸਮ ਖੁਸ਼ਕ ਹੋਣਾ ਸ਼ੁਰੂ ਹੋ ਜਾਂਦਾ, ਉਸ ਟਾਈਮ ਉਹਨੂੰ ਬਚਾਉਣ ਦੀ ਜ਼ਰੂਰਤ ਹੁੰਦੀ ਹੈ।
ਠੀਕ ਹੈ। ਹਾਂ।
ਕਈ ਵਾਰੀ ਪਸ਼ੂਆਂ ਤੋਂ ਬਚਾਉਣ ਦੀ ਜ਼ਰੂਰਤ ਹੁੰਦੀ ਹੈ ਉਹਨੂੰ, ਠੀਕ ਹੈ ਜੀ।
ਹੂੰ
ਤੇ ਕਈ ਵਾਰੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਵੀ ਹੁੰਦੀ ਹੈ ਕਿ ਸਾਡੀ ਦੁਕਾਨ ਕਈ ਵਾਰੀ ਜਦੋਂ ਆਪਾਂ ਹਾਈਵੇਜ਼ ਤੇ ਪੌਦੇ ਲਗਾਉਂਦੇ ਆ ਜਾਂ ਕਈ ਜਗ੍ਹਾ ਤੇ ਕੁਝ ਲੋਕ ਸ਼ਰਾਰਤ ਨਾਲ ਵੀ ਪੌਦਿਆਂ ਨੂੰ ਡਿਸਐਮਬਲ ਕਰ ਦਿੰਦੇ ਆ।
ਹੂੰ
ਤੋ ਮੋਨੀਟਰਿੰਗ ਅਸੀਂ ਇੱਕ ਪੀਰੀਓਡਿਕਲੀ ਮੋਨੀਟਰਿੰਗ ਕਰਦੇ ਹਾਂ ਕਿ ਮਹੀਨੇ ਬਾਅਦ ਇੱਕ ਵਾਰੀ ਜਾ ਕੇ ਜਿਹੜੀ ਜਗ੍ਹਾ ਦੇ ਉੱਤੇ ਅਸੀਂ ਬਹੁਤ ਸਾਰੇ ਜੰਗਲ ਵੀ ਲਗਾਏ ਆ ਹਰਿਆਵਲ ਪੰਜਾਬ ਨੇ, ਠੀਕ ਹੈ ਜੀ, ਮਿਲ ਕੇ ਹੋਰ ਸੰਸਥਾਵਾਂ ਦੇ ਨਾਲ।
ਹੂੰ
ਸਾਡਾ ਮੇਨ ਮਕਸਦ ਹੈ ਆਮ ਪਬਲਿਕ ਨੂੰ ਇਸ ਮੂਵਮੈਂਟ ਦੇ ਲਈ ਤਿਆਰ ਕਰਨਾ।
ਠੀਕ ਹੈ।
ਅਸੀਂ ਖੁਦ ਕੰਮ ਘੱਟ ਕਰਨਾ ਚਾਹੁੰਦੇ ਹਾਂ, ਖੁਦ ਅੱਗੇ ਘੱਟ ਹੋਣਾ ਚਾਹੁੰਦੇ ਹਾਂ ਆਮ ਜਨਤਾ, ਕਿਉਂਕਿ ਜਦੋਂ ਪੌਦਾ ਮੇਰੀ ਜਗ੍ਹਾ ਤੁਸੀਂ ਲਗਾਓਗੇ ਨਾ ਤੇ ਤੁਹਾਡੀ ਅਟੈਚਮੈਂਟ ਉਸ ਪੌਦੇ ਨਾਲ ਜ਼ਿਆਦਾ ਹੈ, ਠੀਕ ਹੈ।
ਹੂੰ ਹੂੰ ਦੇਖੋ, ਇਹ ਜਿਹੜੇ ਮੁਹਿੰਮ ਹੈ ਨਾ, ਇਹ ਹੁਣ ਤੋਂ ਨਹੀਂ, ਸਦੀਆਂ ਤੋਂ ਚੱਲਦਾ ਆ ਰਿਹਾ ਵਾ। ਜਿਵੇਂ ਕਿ ਚੰਡੀਗੜ੍ਹ 'ਚ ਹੁੰਦਾ ਸੀ ਕਿ ਇੱਕ ਬੰਦਾ ਆਵੇ ਤੇ ਇੱਕ ਪੇ- ਪੇੜ ਪੌਦਾ, ਪਰ ਬੰਦਾ ਆਵੇ ਤੇ ਪਰ ਬੰਦਾ ਪੇੜ ਪੌਦੇ ਲਗਾਵੇ। ਉਹ ਮੁਹਿੰਮ ਅੱਜ ਤੱਕ ਕਿਤੇ ਨਾ ਕਿਤੇ ਕਾਮਯਾਬ ਨਹੀਂ ਹੋਈ। ਤੁਸੀਂ ਵੀ ਮੁਹਿੰਮ ਛੇੜੀ ਆ। ਉਹਨੇ ਪਿੱਛੇ ਤੁਹਾਡੇ ਮੁਹਿੰਮ ਇੱਕ ਮੈਨੂੰ ਜੋ ਸੁਣਨ ਨੂੰ ਆਇਆ ਸੀਗਾ, ਕੁੰਭ ਨੂੰ ਲੈ ਕੇ ਸੀ ਕਿ ਹਰ ਇੱਕ ਕੁੰਭ ਵੀ ਤੁਸੀਂ ਕਰ ਰਹੇ ਸੀਗੇ, ਮਨਾ ਰਹੇ ਸੀਗੇ, ਤੇ ਉਹਦੇ ਵਿੱਚ ਹੁਣੇ ਕੁੰਭ ਮੇਲਾ ਲੰਘ ਕੇ ਗਿਆ ਹੈ, ਉਹਦੇ 'ਚ ਤੁਹਾਡੀ ਕੀ ਅਚੀਵਮੈਂਟਾਂ ਰਹੀਆਂ ਨੇ? ਉਸ ਤੋਂ ਪਹਿਲਾਂ ਕੀ ਹੁੰਦਾ ਸੀ ਤੇ ਹੁਣ ਕੀ ਪਰਿਵਰਤਨ ਰਿਹਾ ਤੁਹਾਡੇ?
ਮੈਂ ਤੁਹਾਨੂੰ ਸਟੈਪ ਵਾਈਜ਼ ਦੱਸ ਦੇਣਾ ਜੀ। ਹੁਣ ਸਭ ਤੋਂ ਪਹਿਲਾਂ ਜਿਹੜਾ ਬਿਲਕੁਲ ਰੀਸੈਂਟਲੀ ਜਿਹੜੀ ਸਾਡੀ ਮੁਹਿੰਮ ਗਈ ਸੀ ਉਹ ਸੀ ਹਰਿਤ ਮਹਾਸ਼ਿਵਰਾਤਰੀ।
ਓਕੇ।
ਉਹ 'ਚ ਅਸੀਂ ਜਿੰਨੇ ਵੀ ਲੰਗਰ ਕਮੇਟੀਆਂ ਨੇ ਸ਼ਹਿਰ ਦੀਆਂ, ਵੱਡੇ ਮੰਦਿਰ ਨੇ, ਜਾਂ ਜੋ ਲੋਕ ਮਤਲਬ ਸ਼ਿਵਰਾਤਰੀ ਨੂੰ, ਕਿਉਂਕਿ ਸ਼ਿਵਰਾਤਰੀ ਇੱਕ ਐਸਾ ਤਿਉਹਾਰ ਹੈ ਜਿਹੜਾ ਧਰਮ ਤੋਂ ਉੱਤੇ ਉੱਠ ਜਾਂਦਾ ਹੈ।
ਠੀਕ ਹੈ।
ਇਹ ਸਿਰਫ ਹਿੰਦੂ ਧਰਮ ਨਹੀਂ, ਸਾਰੇ ਹੀ ਧਰਮ ਸ਼ਿਵਰਾਤਰੀ ਦੇ ਤਿਉਹਾਰ ਦੇ ਉੱਤੇ, ਤਿਉਹਾਰ ਤੇ ਲੰਗਰ ਲਗਾਉਂਦੇ ਨੇ ਲੋਕ।
ਹੂੰ।
ਸਾਰੇ ਸਾਰਿਆਂ ਨੂੰ ਇਸੀ ਇਸ ਤਰੀਕੇ ਦੇ ਨਾਲ ਹੀ ਪ੍ਰੈਸ ਕਾਨਫਰੰਸ ਵੀ ਕੀਤੀ, ਸਾਰਿਆਂ ਨੂੰ ਮਿਲ ਕੇ ਵੀ ਇਹੀ ਬੇਨਤੀ ਕੀਤੀ ਕਿ ਜਾਂ ਤੇ ਆਪਾਂ ਸਟੀਲ ਬਰਤਨ ਯੂਜ਼ ਕਰੀਏ, ਇੱਕ ਬਰਤਨ ਬੈਂਕ ਬਣੇ।
ਹੂੰ ਹੂੰ
ਜੇ ਤੁਸੀਂ ਤੁਸੀਂ ਆਪ ਮੰਨ ਲਓ ਜਿੰਨੀਆਂ ਲੰਗਰ ਕਮੇਟੀਆਂ ਨੇ ਤਕਰੀਬਨ ਉਸ ਲੰਗਰ ਸਾਲ ਚ ਦੋ ਤਿੰਨ ਵਾਰੀ ਲਗਾਉਂਦੇ ਨੇ, ਤਾਂ ਜੇ ਤੁਸੀਂ ਆਪਣਾ ਬਰਤਨ ਬੈਂਕ ਬਣਾ ਲੋਗੇ ਤਾਂ ਤੁਹਾਡੇ ਵਾਸਤੇ ਵੀ ਈਜ਼ੀ ਹੋ ਜਾਏਗਾ।
ਹੂੰ ਹੂੰ
ਠੀਕ ਹੈ, ਜੇ ਬਰਤਨ ਬੈਂਕ ਦਾ ਥੋੜਾ ਇਸ਼ੂ ਹੈ ਤੇ ਉਹਦੀ ਜਗ੍ਹਾ ਤੁਸੀਂ ਪੱਤਣਾ ਯੂਜ਼ ਕਰੋ, ਪੱਤੇ ਦੀ ਜਗ੍ਹਾ, ਠੀਕ ਹੈ।
ਹੂੰ
ਹੁਣ ਹਰਿਤ ਕੁੰਭ ਦੀ ਗੱਲ ਕਰੀਏ, ਵੇਖੋ ਜੀ, ਪ੍ਰਯਾਗਰਾਜ ਇਸ ਵਾਰੀ ਜਿਹੜਾ ਮਹਾਕੁੰਭ ਇੱਕ ਸੌ ਚੁਤਾਲੀ ਸਾਲ ਬਾਅਦ ਲੱਗਾ ਔਰ ਸਾਡੀ ਜਿਹੜੀ ਪੀੜ੍ਹੀ ਹੈ ਉਹ ਬੜੀ ਖੁਸ਼ਕਿਸਮਤ ਹੈ ਜਿਸ ਨੇ ਇਸ ਕੁੰਭ ਨੂੰ ਦੇਖਿਆ, ਮਹਿਸੂਸ ਕੀਤਾ, ਔਰ ਕੋਈ ਨਹੀਂ ਜਾ ਸਕਿਆ ਤੇ ਉਹਨੇ ਟੀਵੀ ਦੇ ਥਰੂ ਦੇਖਿਆ ਜਾਂ ਜਲ ਮੰਗਾ ਕੇ ਘਰ ਇਸ਼ਨਾਨ ਕਰ ਲਿਆ, ਠੀਕ ਹੈ ਨਾ?
ਜੀ ਆ- ਜੀ। ਜੀ, ਸਨਾਨ ਕੀਤਾ, ਹਾਂ।
ਕਿਉਂਕਿ ਬਹੁਤ ਜ਼ਿਆਦਾ ਐਸਟੀਮੇਟ ਜੋ ਸਾਨੂੰ ਸੀ ਕਿ ਚਾਲੀ ਕਰੋੜ ਲੋਕ ਉਸ ਕੁੰਭ ਦੇ ਵਿੱਚ ਸ਼ਾਮਿਲ ਹੋਣਗੇ, ਲੇਕਿਨ ਉਸ ਤੋਂ ਜ਼ਿਆਦਾ ਛਿਆਹਠ ਕਰੋੜ ਲੋਕ ਉਸ ਕੁੰਭ 'ਚ ਸ਼ਾਮਿਲ।
ਜੀ, ਛਿਆਸਠ ਮਿਲੀਅਨ, ਬਿਲਕੁਲ।
ਔਰ ਸਾਡੇ ਜਿਹੜਾ ਪਰਿਆਵਰਨ ਦੀ ਗਤੀਵਿਧੀ ਹੈ ਸਾਡੀ ਹਰਿਆਵਲ ਪੰਜਾਬ, ਉਹਨੂੰ ਬਹੁਤ ਜ਼ਿਆਦਾ ਸਫਲਤਾ ਮਿਲੀ। ਬਹੁਤ ਸਾਰੇ ਕੂੜੇ ਦੇ ਜਿਹੜੇ ਢੇਰ ਨੇ ਉਹ ਕੁੰਭ 'ਚ ਨਹੀਂ ਲੱਗੇ।
ਹੂੰ ਨਹੀਂ, ਇਹ ਸਵਾਲ ਇਸ ਕਰਕੇ ਉਠਾ ਰਹੇ ਹਾਂ ਕਿਉਂਕਿ ਬਹੁਤ ਸਾਰੇ ਲੋਕਾਂ ਨੇ ਜਿਹੜਾ ਆ ਪਾਣੀ ਦੀ ਜਿਹੜੀ ਕੁਆਲਿਟੀ ਦੇ ਉੱਤੇ ਸਵਾਲ ਉਠਾਏ ਸੀਗੇ ਕਿ ਇੰਨੀ ਗੰਦਗੀ ਉੱਠ ਗਈ ਆ, ਜੋ ਤੁਸੀਂ ਮੀਡੀਆ ਰਾਹੀਂ ਵੇਖਿਆ ਹੋਣਾ ਆ, ਤੇ ਇਸੇ ਕਰਕੇ ਮੈਂ ਸਵਾਲ ਉਠਾਇਆ ਕਿ ਪਹਿਲਾਂ ਕੀ ਕੁੰਭ ਜਿਹੜੇ ਲੱਗਦੇ ਸੀ ਇਹ ਇਸ ਤੋਂ ਜ਼ਿਆਦਾ ਗੰਦੇ ਹੁੰਦੇ ਸੀ?
ਨਹੀਂ ਜੀ, ਇਹ ਫਿਰ ਮੈਂ ਉਸੇ ਸਵਾਲ ਤੇ ਆਇਆ ਨਾ ਕਿ ਸ਼ਰਾਰਤੀ ਇੱਕ ਤਰ੍ਹਾਂ ਦੇ ਨਾਲ ਹੈ। ਦੇਖੋ, ਇੱਕ ਚੀਜ਼ ਅਸੀਂ ਬਚਪਨ ਤੋਂ ਸੁਣਦੇ ਆਏ ਆ ਕਿ ਚੱਲਦਾ ਪਾਣੀ ਕਦੀ ਗੰਦਾ ਨਹੀਂ ਹੁੰਦਾ, ਠੀਕ ਹੈ ਨਾ?
ਹਾਂ ਜੀ।
ਔਰ ਜਦੋਂ ਨਦੀਆਂ ਦਾ ਫਲੋ ਹੈ, ਤ੍ਰਿਵੇਣੀ ਦਾ ਫਲੋ ਹੈ, ਉਹਦੇ ਚ ਗੰਦਗੀ ਹੋ ਨਹੀਂ ਸਕਦੀ। ਉਸ ਤੋਂ ਬਾਅਦ ਸਾਇੰਟੀਫਿਕਲੀ ਪ੍ਰੂਫ ਵੀ ਕਰ ਦਿੱਤਾ ਸਾਇੰਟਿਸਟਾਂ ਨੇ, ਵਿਗਿਆਨਿਕਾਂ ਨੇ ਕਿ ਕੋਈ ਪਾਣੀ ਗੰਦਾ ਨਹੀਂ ਹੈ, ਬਹੁਤ ਸ਼ੁੱਧ ਪਾਣੀ ਹੈ, ਅਲਕਲਾਈਨ ਪਾਣੀ ਹੈ ਐਸਾ। ਉਸ ਤੋਂ ਬਾਅਦ ਸਟੱਡੀਜ਼ ਵੀ ਹੋ ਗਈਆਂ, ਠੀਕ ਹੈ ਨਾ?
ਹਾਂ
ਸਵਾਲ ਚੁੱਕਣ ਵਾਲਿਆਂ ਨੇ ਸਵਾਲ ਚੁੱਕਣੇ ਨੇ, ਠੀਕ ਹੈ ਨਾ?
ਹਾਂ
ਤੋ ਹਰਿਤ ਕੁੰਭ ਦੇ ਵਿੱਚ ਇੱਕ ਤੇ ਇਸ ਵਾਰੀ ਕਚਰੇ ਦਾ ਜਿਹੜਾ ਸੀ ਪ੍ਰਬੰਧਨ ਬੜਾ ਅੱਛਾ ਰਿਹਾ।
ਠੀਕ ਹੈ।
ਸਾਡਾ ਇੱਕ ਥੈਲਾ ਇੱਕ ਥਾਲੀ ਅਭਿਆਨ ਬਹੁਤ ਕਾਮਯਾਬ ਰਿਹਾ।
ਹਾਂ।
ਪੰਜਾਬ ਦੇ ਵਿੱਚੋਂ ਕਾਫੀ ਜ਼ਿਆਦਾ ਸਹਿਯੋਗ, ਆਲ ਓਵਰ ਇੰਡੀਆ ਦੇ ਵਿੱਚੋਂ ਬਹੁਤ ਜ਼ਿਆਦਾ ਸਹਿਯੋਗ ਅਸੀਂ ਕੁੰਭ ਦੇ ਵਿੱਚ ਕਰ ਰਹੇ। ਉਸ ਤੋਂ ਪਹਿਲਾਂ ਸਾਡਾ ਇੱਕ ਹੋਰ ਅਭਿਆਨ ਸੀ, ਉਹ ਸੀ ਏਕ ਪੇੜ ਦੇਸ਼ ਕੇ ਨਾਮ, ਠੀਕ ਹੈ ਜੀ।
ਠੀਕ ਹੈ।
ਉਹਦੇ ਵਿੱਚ ਅਸੀਂ ਇਹ ਇੱਕ ਨਾਰਾ ਦਿੱਤਾ ਸੀ ਕਿ ਪੂਰੇ ਮਤਲਬ ਸਾਡਾ ਸਮਾਜ ਆਪਣੇ ਦੇਸ਼ ਲਈ ਇੱਕ ਪੇੜ ਲਗਾਏਗਾ।
ਹਾਂ
ਇਸ ਕਰਕੇ ਉਹਦਾ ਨਾਂ ਸੀ ਏਕ ਪੇੜ ਦੇਸ਼ ਕੇ ਨਾਮ। ਤਾਂ ਸਾਨੂੰ ਬੜੀ ਸਫਲਤਾ ਮਿਲੀ, ਲੋਕਾਂ ਨੇ ਪੇੜ ਬਹੁਤ ਲਗਾਏ ਵੀ ਔਰ ਉਹਨਾਂ ਪੇੜ ਨੂੰ ਮੋਨੀਟਰਿੰਗ ਵੀ ਕਰ ਰਹੇ ਆ।
ਹੁਣ ਤੱਕ ਦੀ ਜਿਹੜੀ ਅਚੀਵਮੈਂਟ ਆ, ਸਭ ਤੋਂ ਪਹਿਲਾ ਸਵਾਲ ਇਹ ਆ ਕਿ ਇਸ ਵਾਰੀ ਤੁਹਾਡੇ ਕੁੰਭ ਦੇ ਵਿੱਚ ਕਿੰਨੇ ਕਾਰਜਕਰਤਾ ਐਕਟਿਵ ਸੀਗੇ?
ਦੂਜਾ ਸਵਾਲ ਇਹ ਹੈ ਕਿ ਜਿਵੇਂ ਤੁਸੀਂ ਕਿਹਾ ਇੱਕ ਪੇੜ ਦੇਸ਼ ਦੇ ਨਾਮ, ਉਹਦੇ ਵਿੱਚ ਕਿੰਨੇ ਲੋਕਾਂ ਨੇ ਪੇੜ ਲਗਾਏ, ਕੋਈ ਐਸਟੀਮੇਟ ਹੋਊਗਾ? ਤੇ ਹੁਣ ਤੱਕ ਜਿਹੜੀ ਤੁਹਾਡੀ ਗਤੀਵਿਧੀਆਂ ਚੱਲ ਰਹੀਆਂ ਨੇ ਤੇ ਉਹਦੇ ਵਿੱਚ ਲੋਕੀ ਕਿੰਨੇ ਕੁ ਜੁੜ ਗਏ ਨੇ ਤੇ ਕਿਸ ਤਰੀਕੇ ਨਾਲ ਜੁੜ ਰਹੇ ਨੇ? ਇਹ ਤਿੰਨੇ ਸਵਾਲ ਤੁਹਾਡੇ ਨਾਲ।
ਦੇਖੋ ਜੀ, ਇੱਕ ਪੇੜ ਦੇਸ਼ ਦੇ ਨਾਮ ਦੇ ਦੌਰਾਨ ਮੈਂ ਤੁਹਾਨੂੰ ਹੁਣ ਡਾਟਾ ਦੱਸਿਆ ਸੀ ਕਿ ਤਿੰਨ ਹਜ਼ਾਰ ਤੋਂ ਪਲੱਸ ਅਸੀਂ ਪੌਦੇ ਲਗਾ ਚੁੱਕੇ ਹਾਂ।
ਜੀ।
ਠੀਕ ਹੈ ਨਾ ਜੀ? ਦੇਖੋ, ਹੁਣ ਫੇਰ ਉਹੀ ਗੱਲ ਆ ਜੀ, ਪੁਰਾ ਬਹੁਤ ਸਾਰੀਆਂ ਸੰਸਥਾਵਾਂ ਪੇੜ ਪੇੜ ਲਗਾਉਂਦੀਆਂ ਨੇ, ਕੋਈ ਹਜ਼ਾਰਾਂ ਪੇੜ ਲਗਾਉਂਦਾ, ਕੋਈ ਕਹਿੰਦਾ ਕਿ ਮੈਂ ਇੱਕ ਦਿਨ 'ਚ ਸੌ ਪੇੜ ਲਗਾਤਾ, ਕੋਈ ਕਹਿੰਦਾ ਮੈਂ ਪੰਜ ਸੌ ਪੇੜ ਲਗਾਤਾ, ਪੇੜ ਦਾ ਲੰਗਰ ਵੀ ਲਗਾਉਂਦੇ ਨੇ ਲੋਕ।
ਹਾਂ। ਨਹੀਂ, ਇਹ ਦੇਖੋ, ਪੇੜ ਇਸ ਤਰੀਕੇ ਨਾਲ ਲਗਾ ਰਿਹਾ ਹੈ, ਜੋ ਆਨਲਾਈਨ ਮੈਂ ਵੇਖ ਰਿਹਾ ਵਾਂ, ਲੋਕਾਂ ਵਿੱਚ ਇਹੋ ਜਿਹੀ ਵੀ ਜਾਗਰੂਕਤਾ ਆਈ ਹੈ ਕਿ ਲੋਕੀ ਕਹਿ ਰਹੇ ਆ ਕਿ ਤੁਸੀਂ ਇੱਕ ਫੋਲੋ ਦਿਓ ਤੇ ਆਪਾਂ ਤੁਹਾਡੇ ਨਾਮ ਤੇ ਆਪਾਂ ਪੇੜ ਲਗਾਵਾਂਗੇ। ਤੇ ਕੀ ਮਤਲਬ ਹਰਿਆਵਲ ਪੰਜਾਬ ਵੀ ਕੁਝ ਏਦਾਂ ਦਾ ਸੋਚ ਰਹੀ ਹੈ ਕਿ?
ਹੁਣ ਮੈਂ ਹਰਿਆਵਲ ਪੰਜਾਬ ਇਸ ਟਾਈਮ ਸਾਰਸ ਮੇਲਾ ਅੰਮ੍ਰਿਤਸਰ ਦੇ ਵਿੱਚ ਚੱਲ ਰਿਹਾ ਹੈ, ਉੱਥੇ ਵਿੱਚ ਵੀ ਹਰਿਆਵਲ ਪੰਜਾਬ ਵੱਲੋਂ ਇੱਕ ਸਟਾਲ ਲਗਾਇਆ ਗਿਆ ਹੈ ਜਿਹਦੇ ਵਿੱਚ ਫ੍ਰੀ ਪੌਦੇ ਡਿਸਟ੍ਰੀਬਿਊਸ਼ਨ ਹੋ ਰਿਹਾ।
ਜੀ। ਠੀਕ ਹੈ।
ਅਸੀਂ ਜਿੰਨੇ ਵੀ ਲੋਕ ਆ ਰਹੇ ਨੇ ਸਾਡੇ ਸਟਾਲ ਤੇ, ਅਸੀਂ ਇੱਕ ਪਰਿਵਾਰ ਨੂੰ ਪੌਦੇ ਦੇ ਰਹੇ ਹਾਂ, ਠੀਕ ਹੈ।
ਹੂੰ।
ਪਰ ਨਾਲ ਇਸ ਚੀਜ਼ ਨੂੰ ਜ਼ਰੂਰ ਕਹਿ ਰਹੇ ਹਾਂ ਕਿ ਇਹ ਪੌਦਾ ਜਦੋਂ ਲੈ ਕੇ ਆਏ ਇਹਨਾਂ ਨੂੰ ਲਗਾਉਣਾ ਜ਼ਰੂਰ ਹੈ।
ਹੂੰ।
ਦੇਖੋ, ਬੇਸਿਕ ਮੂਵਮੈਂਟ ਇਹੀ ਹੈ ਕਿ ਅਸੀਂ ਸਾਰੇ ਲੋਕ ਇਸ ਹਰਿਆਵਲ ਵੱਲ ਨੂੰ ਚੱਲੀਏ।
ਹੂੰ।
ਮੈਂ ਪਹਿਲਾਂ ਜਦ ਜਦੋਂ ਇਹ ਆਪਾਂ ਇੰਟਰਵਿਊ ਸ਼ੁਰੂ ਕੀਤੀ, ਮੈਂ ਇੱਕੋ ਗੱਲ ਕਹੀ ਕਿ ਸਾਡਾ ਮੇਨ ਮਕਸਦ ਹੈ ਮੂਵਮੈਂਟ, ਜਾਗਰੂਕਤਾ।
ਠੀਕ ਹੈ। ਹੂੰ।
ਪੇੜ ਮੈਂ ਰਾਜੀਵ ਕੁਮਾਰ ਜਾਂ ਹਰਿਆਵਲ ਪੰਜਾਬ ਜਾਂ ਪਰਿਆਵਰਨ ਗਤੀਵਿਧੀ ਕੱਲੀ ਪੇੜ ਨਹੀਂ ਲਗਾ ਸਕਦੀ, ਜੇ ਲਗਾ ਵੀ ਲੇਗੀ ਤੇ ਪਾਲ ਨਹੀਂ ਸਕਦੀ।
ਹੂੰ। ਹੂੰ। ਬਿਲਕੁਲ।
ਇਹ ਮੂਵਮੈਂਟ ਚੱਲੇਗੀ ਪੇੜ ਲਗਾਉਣ ਦੀ, ਪਾਣੀ ਬਚਾਉਣ ਦੀ, ਕਚਰਾ ਪ੍ਰਬੰਧਨ ਦੀ, ਤੇ ਫੇਰ ਹੀ ਸਾਡਾ ਸਮਾਜ ਇੱਕ ਵਧੀਆ ਸਮਾਜ ਬਣੇਗਾ।
ਹੂੰ। ਹੁਣ ਤੱਕ ਤੁਸੀਂ ਕਿੰਨੇ ਲੋਕਾਂ ਨਾਲ ਜੁੜ ਕੇ ਜਾਂ ਫਿਰ ਕਿੰਨੇ ਸੰਸਥਾਵਾਂ ਨਾਲ ਤੁਹਾਡੇ ਇਸ ਸਮੇਂ ਸਹਿਯੋਗੀ ਸੰਸਥਾਵਾਂ ਨੇ? ਕਿ ਇਕੱਲਾ ਹਰਿਆਵਲ ਪੰਜਾਬ ਇਕੱਲਾ ਕੰਮ ਕਰ ਰਿਹਾ ਕਿ ਇਹਦੇ ਨਾਲ ਕੋਈ ਹੋਰ ਵੀ ਸਹਿਯੋਗੀ ਸੰਸਥਾਵਾਂ ਨੇ, ਉਹਨਾਂ ਨਾਲ ਰਲ ਕੇ ਕੰਮ ਕਰ ਰਿਹਾ? ਕੁਝ ਇਹੋ ਜਿਹੀ ਚੀਜ਼ ਦੱਸੋ ਤੇ ਨਵੇਂ ਬੰਦੇ ਜੇ ਜੁੜਨਾ ਚਾਹਣ ਉਹ ਕਿਸ ਤਰੀਕੇ ਨਾਲ ਜੁੜ ਪਾਉਣਗੇ ਤੁਹਾਡੇ ਨਾਲ?
ਦੇਖੋ ਜੀ, ਸਾਡੀਆਂ ਕੋਈ ਹਾਰਡ ਟਰਮ ਐਂਡ ਕੰਡੀਸ਼ਨਸ ਨਹੀਂ ਹੈ।
ਹੂੰ।
ਅਸੀਂ ਸਾਡੀਆਂ ਅਸੀਂ ਸਾਰਿਆਂ ਨਾਲ ਜੁੜੇ ਹੋਏ ਹਾਂ, ਠੀਕ ਹੈ ਨਾ। ਸਾਨੂੰ ਕੋਈ ਵੀ ਸੰਸਥਾ ਮਿਲ ਕੇ, ਬਹੁਤ ਸਾਰੀਆਂ ਸ਼ਹਿਰ ਦੇ ਵਿੱਚ ਸੰਸਥਾਵਾਂ ਨੇ ਜਿਹੜੀਆਂ ਸਾਨੂੰ ਮਿਲਦੀਆਂ ਨੇ, ਸਾਡੇ ਕੋਲ ਪੌਦੇ ਲੈਂਦੀਆਂ ਨੇ ਤੇ ਸਾਡੇ ਨਾਲ ਮਿਲ ਕੇ ਕੰਮ ਵੀ ਕਰਦੀਆਂ ਨੇ, ਠੀਕ ਹੈ ਨਾ।
ਹੂੰ।
ਐਸਾ ਕੋਈ ਨਹੀਂ ਹੈ ਕਿ ਜੁੜਨ ਵਾਸਤੇ ਕੋਈ ਫਾਰਮ ਦੀ ਫਾਰਮੈਲਿਟੀ ਹੈ, ਕੁਝ ਨਹੀਂ ਹੈ। ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ, ਠੀਕ ਹੈ ਜੀ। ਆਪਣੀ ਆਪਣੇ ਆਪ ਨੂੰ ਬਚਾਉਣ ਵਾਸਤੇ, ਆਪਣੇ ਬੱਚਿਆਂ ਦੇ ਫਿਊਚਰ ਨੂੰ ਬਚਾਉਣ ਵਾਸਤੇ, ਆਪਣੇ ਦੇਸ਼ ਦੇ ਫਿਊਚਰ ਨੂੰ ਬਚਾਉਣ ਵਾਸਤੇ ਹਰਿਆਵਲ ਪੰਜਾਬ ਤੇ ਕੰਮ ਕਰਨ ਲਈ ਤਿਆਰ ਹੈ।
ਠੀਕ ਹੈ। ਕੋਈ ਹੋਰ ਅੱਗੇ ਕੋਈ ਗਤੀਵਿਧੀ ਚੱਲਣ ਬਾਰੇ ਚੱਲ ਰਹੀ ਹੈ, ਵੀ ਕੋਈ ਚੱਲ ਰਹੀ ਹੋਵੇ ਇਸ ਸਮੇਂ ਪ੍ਰੈਜ਼ੈਂਟ 'ਚ?
ਇੱਕ ਤਾਂ ਜੀ ਮੈਂ ਹੁਣੇ ਜਿਹੜਾ ਸਾਰਸ ਮੇਲੇ ਦੇ ਵਿੱਚ ਦੱਸਿਆ ਤੁਹਾਨੂੰ ਕਿ ਅਸੀਂ ਪਲਾਂਟਸ ਡਿਸਟ੍ਰੀਬਿਊਟ ਕਰ ਰਹੇ ਹਾਂ ਔਰ ਜਿੰਨੇ ਵੀ ਇਸ ਮੇਲੇ ਦੇ ਵਿੱਚ ਗੈਸਟ ਆਉਣਗੇ, ਉਹਨਾਂ ਗੈਸਟ ਨੂੰ ਜਿਹੜੇ ਪਲਾਂਟਸ ਨੇ ਉਹ ਹਰਿਆਵਲ ਪੰਜਾਬ।
ਹੂੰ। ਹੂੰ।
ਦੇਖੋ, ਸਭ ਤੋਂ ਵੱਡੀ ਇੱਕ ਮੂਵਮੈਂਟ ਤੁਹਾਨੂੰ ਦੱਸਣ ਭੁੱਲ ਗਿਆ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜੇ ਤੁਸੀਂ ਦੇਖੋ ਤੇ ਜਦੋਂ ਕੋਈ ਸਕੂਲ ਜਾਂ ਕਾਲਜ 'ਚ ਕੋਈ ਫੰਕਸ਼ਨ ਹੁੰਦਾ ਸੀ ਨਾ, ਤੇ ਜਦੋਂ ਵੀ ਕੋਈ ਗੈਸਟ ਆ ਗਿਆ ਜਾਂ ਗੈਸਟ ਆਫ ਆਨਰ ਆ ਗਿਆ, ਚੀਫ ਗੈਸਟ ਆ ਗਿਆ, ਤੇ ਉਹਨੂੰ ਸ਼ੀਲਡ ਜਾਂ ਵਗੈਰਾ ਦਿੰਦੇ ਸੀ।
ਹੂੰ ਹੂੰ
ਪਿਛਲੇ ਚਾਰ ਸਾਲ ਤੋਂ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ ਕਿ ਬਹੁਤ ਸਾਰੇ ਸਕੂਲਾਂ 'ਚ, ਬਹੁਤ ਸਾਰੇ ਕਾਲਜਾਂ 'ਚ ਜਾਂ ਜਨਰਲ ਪ੍ਰੋਗਰਾਮਸ ਦੇ ਵਿੱਚ ਪੌਦਾ ਦੇ ਕੇ ਸਵਾਗਤ ਕੀਤਾ ਜਾਂਦਾ ਹੈ। ਇਹ ਸਾਡੀ ਅਚੀਵਮੈਂਟ ਹੈ।
ਹੂੰ ਹੂੰ ਵੈਰੀ ਗੁੱਡ, ਠੀਕ ਹੈ। ਅ, ਇਹ ਸੀਗੇ ਸਾਡੇ ਨਾਲ ਰਾਜੀਵ ਜੀ, ਅ, ਜਿਨ੍ਹਾਂ ਨੇ ਦੱਸਿਆ ਕਿ ਹਰਿਆਵਲ ਨਾਲ ਜੁੜ ਕੇ ਆਪਾਂ ਕਿਵੇਂ ਆਪਣੇ ਸਿਹਤ ਨੂੰ ਸਹੀ ਕਰ ਸਕਦੇ ਹਾਂ, ਆਪਣੇ ਪਰਿਆਵਰਣ ਨੂੰ ਸਹੀ ਕਰ ਸਕਦੇ ਹਾਂ, ਨਾਲ ਆਪਣੇ ਸਮਾਜ ਨੂੰ ਸਹੀ ਕਰ ਸਕਦੇ ਹਾਂ, ਪੰਜਾਬ ਦੇ ਘਟਦਾ ਪਾਣੀ ਨੂੰ ਫਿਰ ਵਾਪਸ ਦੁਬਾਰਾ ਲੈ ਕੇ ਆ ਸਕਦੇ ਹਾਂ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਸੀਗੀ, ਉਹਨੂੰ ਫਿਰ ਦੁਬਾਰਾ ਜਿਹੜਾ ਆ ਪਾਣੀ ਯੁਕਤ ਕਰ ਸਕਦੇ ਹਾਂ। ਤੇ ਅਸੀਂ ਫਿਰ ਮਿਲਾਂਗੇ ਇੱਕ ਅਗਲੇ ਨਵੇਂ ਗੈਸਟ ਦੇ ਨਾਲ। ਵੇਖਦੇ ਰਹੋ ਸਾਡਾ ਚੈਨਲ। ਧੰਨਵਾਦ।